ਨਾਲ ਗੱਲਬਾਤ ਤੋਂ ਪਹਿਲਾਂ ਮੋਹਾਲੀ ਦੇ ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਜੁਟੇ ਕਿਸਾਨ ਥੋੜੀ ਦੇਰ ਦੇ ਵਿੱਚ ਆਪਸ ਦੇ ਵਿੱਚ ਕਰਨਗੇ ਵਿਚਾਰ ਚਰਚਾ। ਸ਼ਾਮ ਪੰਜ ਵਜੇ ਕੇਂਦਰੀ ਮੰਤਰੀਆਂ ਦੇ ਨਾਲ ਕਰਨਗੇ ਮੀਟਿੰਗ। ਕਿਸਾਨਾਂ ਦੇ ਦਿੱਲੀ ਚਲੋ ਅੰਦੋਲਨ ਨੂੰ ਲੈ ਕੇ ਪੰਜਾਬ ਹਰਿਆਣਾ ਬਾਰਡਰ ਪੂਰੀ ਤਰ੍ਹਾਂ ਸੀਲ। ਹਰਿਆਣਾ ਪੁਲਿਸ ਨੇ ਕੀਤੀ ਕਿਲ੍ਹੇਬੰਦੀ। ਨੁਕੀਲੀਆਂ ਕਿੱਲਾਂ, ਕੰਕਰੀਟ ਦੀ ਕੰਧ ਤੇ ਕੰਡਿਆਲੀ ਤਾਰ ਦੇ ਨਾਲ ਹਾਈਵੇ ਬੰਦ। ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਬਾਰਡਰ ਸੀਲ ਹੋਣ ਦੇ ਨਾਲ ਡੇਰਾ ਬੱਸੀ ਦੇ ਵਿੱਚ ਲੱਗਿਆ ਲੰਬਾ ਜਾਮ। ਕਈ ਕਿਲੋਮੀਟਰ ਦੂਰ ਤੱਕ ਵਾਹਨਾਂ ਦੀਆਂ ਕਤਾਰਾਂ, ਲੋਕ ਹੋ ਰਹੇ ਨੇ ਖਾਸੇ ਪਰੇਸ਼ਾਨ। ਕਿਸਾਨਾਂ ਦੇ ਕੂਚ ਦੇ ਮੱਦੇਨਜ਼ਰ ਸਿੰਘੂ ਬਾਰਡਰ ਤੋਂ ਕਮਰਸ਼ੀਅਲ ਗੱਡੀਆਂ ਦੀ ਆਵਾਜਾਈ ਬੰਦ। ਕੱਲ ਤੋਂ ਹਰ ਤਰ੍ਹਾਂ ਦੀਆਂ ਗੱਡੀਆਂ ਦੀ ਗੱਡੀਆਂ ਦੀ ਐਂਟਰੀ ਤੇ ਰੋਕ। ਕੇਐਮਪੀ ਅਤੇ ਲੋਨੀ ਬਾਰਡਰ ਦੇ ਰਾਹੀਂ ਜਾਣਗੀਆਂ ਬੱਸਾਂ। ਪਿੰਡਾਂ ਚੋਂ ਟਰੈਕਟਰ ਟਰਾਲੀਆਂ ਦੇ ਕਾਫਲੇ ਲੈ ਕੇ ਨਿਕਲ ਰਹੇ ਨੇ ਕਿਸਾਨ। ਕਈ ਹਫ਼ਤਿਆਂ ਦਾ ਰਾਸ਼ਨ ਵੀ ਨਾਲ ਲੱਦਿਆ। ਕੱਲ ਦਿੱਲੀ ਚਲੋ ਦਾ ਕੀਤਾ ਹੋਇਆ ਐਲਾਨ। ਬਿਕਰਮ ਸਿੰਘ ਮਜੀਠੀਆ ਨੂੰ ਐਸਆਈਟੀ ਨੇ ਮੁੜ ਭੇਜਿਆ ਸੰਮਨ। ਪੰਦਰਾਂ ਫਰਵਰੀ ਨੂੰ ਸਵੇਰੇ ਗਿਆਰਾਂ ਵਜੇ ਪੇਸ਼ ਹੋਣ ਦੇ ਲਈ ਕੀਤਾ ਤਲਬ। ਡਰੱਗਸ ਕੇਸ ਦੇ ਵਿੱਚ ਹੋਣਗੇ ਸਵਾਲ ਜਵਾਬ। ਅਰਵਿੰਦ ਕੇਜਰੀਵਾਲ ਤੇ ਸੀਐਮ ਮਾਨ ਪਹੁੰਚੇ ਅਯੋਧਿਆ। ਥੋੜੀ ਦੇਰ ਦੇ ਵਿੱਚ ਪਰਿਵਾਰ ਸਣੇ ਰਾਮਲੱਲਾ ਦੇ ਕਰਨਗੇ ਦਰਸ਼ਨ। ਉਦਘਾਟਨ ਤੋਂ ਪਹਿਲਾਂ ਉਦਘਾਟਨ ਤੋਂ ਬਾਅਦ ਪਹਿਲੀ ਵਾਰ ਰਾਮ ਮੰਦਰ ਦੇ ਵਿੱਚ ਟੇਕਣਗੇ ਮੱਥਾ। ਬਠਿੰਡਾ ਜੇਲ੍ਹ ਦੇ ਵਿੱਚ ਭਿੜੇ ਮੂਸੇਵਾਲਾ ਦੇ ਗੁਨਾਹਗਾਰ ਦੀਪਕ ਟੀਨੂ ਤੇ ਸਾਗਰ ਦੀ ਦੂਜੇ ਕੈਦੀਆਂ ਦੇ ਨਾਲ ਹੋਈ ਝੜਪ। ਸਹਾਇਕ ਸੁਪਰਡੈਂਟ ਨੂੰ ਜਾਨੋਂ ਮਾਰਨ ਦੀ ਦਿੱਤੀ ਧਮਕੀ। ਕਤਰ ਦੀ ਜੇਲ੍ਹ ਤੋਂ ਰਿਹਾ ਕੀਤੇ ਗਏ ਅੱਠ ਭਾਰਤੀ ਸਾਬਕਾ ਨੇਵੀ ਅਫਸਰ। ਅੱਠਾਂ ਦੇ ਵਿੱਚੋਂ ਸੱਤ ਦੀ ਹੋਈ ਵਤਨ ਵਾਪਸੀ। ਭਾਰਤ ਪਹੁੰਚਦਿਆਂ ਹੀ ਪੀਐਮ ਮੋਦੀ ਦਾ ਕੀਤਾ ਧੰਨਵਾਦ। ਜਾਸੂਸੀ ਦੇ ਇਲਜ਼ਾਮਾਂ ਦੇ ਤਹਿਤ ਹੋਏ ਸੀ ਗ੍ਰਿਫਤਾਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਕਿਸਾਨੀ ਅੰਦੋਲਨ ਦੀ, ਕਿਸਾਨੀ ਮੋਰਚੇ ਦੀ। ਕਿਸਾਨਾਂ ਦੇ ਦਿੱਲੀ ਚਲੋ ਅੰਦੋਲਨ ਨੂੰ ਲੈ ਕੇ ਹਾਈ ਅਲਰਟ ਹੈ। ਪੰਜਾਬ ਹਰਿਆਣਾ ਦੇ ਨਾਲ ਲੱਗਦੇ ਸਾਰੇ ਬਾਰਡਰ ਸੀਲ ਕਰ ਦਿੱਤੇ ਗਏ ਨੇ। ਬਾਰਡਰ ਤੇ ਪੁਲਿਸ ਦੀ ਹੈਵੀ ਬੈਰੀਕੇਡਿੰਗ ਨਜ਼ਰ ਆ ਰਹੀ ਹੈ ਤੇ ਕਿਸਾਨਾਂ ਨੂੰ ਰੋਕਣ ਦੇ ਲਈ ਬਾਰਡਰ ਤੇ ਕਿਲਾਬੰਦੀ ਕੀਤੀ ਗਈ ਹੈ। ਨੁਕੀਲੀਆਂ ਕਿੱਲਾਂ, ਕੰਕਰੀਟ ਦੀ ਕੰਧ ਤੇ ਸੀਮੈਂਟ ਦੀਆਂ ਸਲੈਬਾਂ ਦੇ ਨਾਲ ਹਾਈਵੇ ਬੰਦ ਕੀਤੇ ਗਏ ਨੇ। ਹਰਿਆਣਾ ਵਾਲੇ ਪਾਸਿਓਂ ਬਾਰਡਰ ਤੇ ਪੈਰਾਮਿਲਟਰੀ ਫੋਰਸ ਦੀ ਤਾਇਨਾਤੀ ਕਰ ਦਿੱਤੀ ਗਈ ਹੈ। ਚੰਡੀਗੜ੍ਹ, ਹਰਿਆਣਾ ਤੇ ਦਿੱਲੀ ਦੇ ਵਿੱਚ ਧਾਰਾ ਇੱਕ ਸੌ ਚੁਤਾਲੀ ਲਾਗੂ ਕੀਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਸੱਠ ਦਿਨਾਂ ਦੇ ਲਈ ਧਾਰਾ ਇੱਕ ਸੌ ਚੁਤਾਲੀ ਲਾਗੂ ਕਰ ਦਿੱਤੀ ਹੈ। ਹਰਿਆਣਾ ਦੇ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਧਾਰਾ ਇੱਕ ਸੌ ਚੁਤਾਲੀ ਲਗਾਈ ਗਈ ਹੈ। ਦਿੱਲੀ ਦੇ ਵਿੱਚ ਯੂਪੀ ਦੇ ਨਾਲ ਲੱਗਦੇ ਬਾਰਡਰਾਂ ਤੇ ਵੀ ਧਾਰਾ ਇੱਕ ਸੌ ਚੁਤਾਲੀ ਲਗਾ ਦਿੱਤੀ ਗਈ ਹੈ। ਧਾਰਾ ਇੱਕ ਸੌ ਚੁਤਾਲੀ ਦੇ ਤਹਿਤ ਪੰਜ ਜਾਂ ਵੱਧ ਲੋਕਾਂ ਦੇ ਇਕੱਠ ਤੇ ਪਾਬੰਦੀ ਹੋਵੇਗੀ। ਹਰਿਆਣਾ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਮੋਬਾਈਲ ਇੰਟਰਨੈਟ ਪਹਿਲਾਂ ਤੋਂ ਹੀ ਠੱਪ ਹੈ ਤੇ ਇਸ ਦੇ ਨਾਲ ਹੀ ਹਰਿਆਣਾ ਸਰਕਾਰ ਨੇ ਦੋ ਅਸਥਾਈ ਜੇਲ੍ਹਾਂ ਵੀ ਬਣਾ ਦਿੱਤੀਆਂ ਨੇ। ਇੱਥੇ ਚੌਧਰੀ ਦਲਬੀਰ ਸਿੰਘ ਇੰਡੋਰ ਸਟੇਡੀਅਮ ਸਿਰਸਾ ਤੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਡੱਬਵਾਲੀ ਨੂੰ ਓਪਨ ਜੇਲ੍ਹ ਬਣਾਇਆ ਗਿਆ ਹੈ। ਸੋ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਸਿੰਘੂ ਬਾਰਡਰ, shambhu border ਤੇ ਟਿੱਕਰੀ ਬਾਰਡਰ ਤੇ ਸਿਰਸਾ ਬਾਰਡਰ ਦੀਆਂ। ਇਹਨਾਂ ਬਾਰਡਰਾਂ ਤੇ ਤਸਵੀਰਾਂ ਦੇ ਜ਼ਰੀਏ ਸਮਝਿਆ ਜਾ ਸਕਦਾ ਹੈ ਕਿ ਹਰਿਆਣਾ ਸਰਕਾਰ ਦੇ ਵੱਲੋਂ, ਹਰਿਆਣਾ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਵਾਸਤੇ ਕਿਸ ਤਰੀਕੇ ਦੀ ਤਿਆਰੀ ਕੀਤੀ ਗਈ ਹੈ। ਕਈ ਕਈ ਲੇਅਰ ਦੀ ਜਿਹੜੀ ਕਿ ਬੈਰੀਕੇਡਿੰਗ ਕੀਤੀ ਗਈ ਹੈ, ਚਾਹੇ ਕੰਡਿਆਲੀਆਂ ਤਾਰਾਂ ਹੋਣ, ਚਾਹੇ ਉਹ ਸੀਮੈਂਟ ਦੇ ਸਲੈਬ ਹੋਣ, ਇਸ ਤੋਂ ਇਲਾਵਾ ਚਾਹੇ ਬੈਰੀਕੇਡਿੰਗ ਹੋਵੇ।
ਸੋ ਵੱਖ-ਵੱਖ ਤਰੀਕੇ ਦੇ ਨਾਲ ਕੋਸ਼ਿਸ਼ ਇਹੀ ਹਰਿਆਣਾ ਸਰਕਾਰ ਦੇ ਵੱਲੋਂ, ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਜੇਕਰ ਕਿਸਾਨ ਆਪਣੇ ਕਾਲ ਦੇ ਮੁਤਾਬਿਕ, ਐਲਾਨ ਦੇ ਮੁਤਾਬਿਕ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਬਾਰਡਰ ਤੇ ਹੀ ਰੋਕਿਆ ਜਾ ਸਕੇ। ਚਾਹੇ ਧਾਰਾ ਇੱਕ ਸੌ ਚੁਤਾਲੀ ਦੀ ਗੱਲ ਕਰੀਏ, ਚਾਹੇ ਇੰਟਰਨੈਟ ਸੇਵਾ ਬੰਦ ਦੀ ਗੱਲ ਕਰੀਏ, ਚਾਹੇ ਬਾਰਡਰਾਂ ਨੂੰ ਸੀਲ ਕਰਨ ਦੀ ਗੱਲ ਕਰੀਏ, ਤਾਂ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਜਦੋਂ ਕਿਸਾਨ ਆਪਣੇ ਸੱਦੇ ਐਲਾਨ ਦੇ ਮੁਤਾਬਿਕ ਅੱਗੇ ਵਧਣਗੇ ਤਾਂ ਇਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਰੋਕਿਆ ਜਾ ਸਕੇ। ਸੋ ਸਿੱਧਾ ਰੁਖ ਕਰਦੇ ਹਾਂ shambhu border ਦਾ, ਆਖਰਕਾਰ ਉੱਥੇ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ। shambhu border ਤੋਂ ਸਾਡੇ ਸਹਿਯੋਗੀ ਗੌਰਵ ਸ਼ੁਕਲਾ ਜੁੜ ਚੁੱਕੇ ਨੇ। ਆ ਗੌਰਵ, ਗੱਲ shambhu border ਦੀ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਦੀ ਹਰਿਆਣਾ ਵਾਲੇ ਪਾਸੇ ਬਾਰਡਰ ਤੇ ਤਿਆਰੀ ਹੈ, ਤਾਂ ਕੀ ਹੁਣ ਤੋਂ ਹੀ ਕਿਸਾਨ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ, ਕਿਸ ਤਰ੍ਹਾਂ ਦੀ ਤਾਜ਼ਾ ਅਪਡੇਟ?
ਪਰਮਿੰਦਰ, ਦੇਖੋ, ਸਭ ਤੋਂ ਪਹਿਲਾਂ ਸਥਿਤੀ ਦੀ ਮੈਂ ਜ਼ਿਕਰ ਕਰਾਂ ਤਾਂ ਸਥਿਤੀ ਜਿਵੇਂ ਸਵੇਰੇ ਸੀ ਉਵੇਂ ਤਕਰੀਬਨ ਸੇਮ ਬਣੀ ਹੋਈ ਹੈ। ਪੁਆਇੰਟ ਨੰਬਰ ਨੈਕਸਟ ਕਿ ਆਮ ਤੌਰ ਤੇ ਜਦੋਂ ਕੋਈ ਸਮਾਗਮ ਹੁੰਦਾ, ਕੋਈ ਫੰਕਸ਼ਨ ਹੁੰਦਾ, ਤਾਂ ਉਸ ਸਮੇਂ ਤੱਕ ਤਿਆਰੀਆਂ ਚੱਲਦੀਆਂ ਰਹਿੰਦੀਆਂ ਨੇ, ਪਰ ਹਰਿਆਣਾ ਪੁਲਿਸ ਨੇ ਇੱਕ ਦਿਨ ਪਹਿਲਾਂ ਹੀ ਪੂਰੀ ਤਿਆਰੀ ਕਰ ਲਈ। ਇਸ ਸਮੇਂ ਹਰਿਆਣਾ ਪੁਲਿਸ ਆਬਜ਼ਰਵ ਕਰ ਰਹੀ ਹੈ ਚੀਜ਼ਾਂ, ਬਜਾਏ ਇਸ ਦੇ ਕਿ ਇੱਧਰ ਉੱਧਰ ਦੇਖਣ, ਆਬਜ਼ਰਵ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਨਾਲ ਮੂਵਮੈਂਟ ਹੁੰਦੀ ਹੈ। ਲਾਜ਼ਮੀ ਤੌਰ ਤੇ ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਉਹਨਾਂ ਦਾ ਲਗਾਤਾਰ ਰਾਬਤਾ ਹੋ ਰਿਹਾ ਹੋਏਗਾ ਕਿ ਪੰਜਾਬ ਵਾਲੇ ਪਾਸੇ ਤੋਂ ਕਿਸ ਤਰੀਕੇ ਨਾਲ ਕਿਸਾਨ ਅੱਗੇ ਵਧ ਰਹੇ ਨੇ। ਪਰ ਫਿਲਹਾਲ ਪੰਜਾਬ ਦੇ ਕਿਸਾਨਾਂ ਦੀ ਮੂਵਮੈਂਟ shambhu border ਦੇ ਉੱਤੇ ਨਜ਼ਰ ਨਹੀਂ ਆਈ। ਜਿਹੜੇ ਲੋਕਲ ਲੋਕ ਨੇ ਉਹ ਜ਼ਰੂਰ ਰੁਕ ਰੁਕ ਕੇ, ਕਿਉਂਕਿ ਮੀਡੀਆ ਦਾ ਜਮਾਵੜਾ ਲੱਗਿਆ ਹੋਇਆ ਹੈ, ਇੱਥੇ ਪਹੁੰਚਦੇ ਨੇ, ਆ ਕੇ ਗੱਲਬਾਤ ਕਰਦੇ ਨੇ, ਆਲੇ ਦੁਆਲੇ ਖੜਦੇ ਨੇ। ਔਰ ਤੁਸੀਂ ਇੱਕ ਵਾਰੀ ਸੁਣੋ, ਪਹਿਲਾਂ ਮੈਂ ਤੁਹਾਨੂੰ ਸੁਣਵਾਉਣ ਦੀ ਕੋਸ਼ਿਸ਼ ਕਰਦਾ ਕਿ ਜਿਹੜੀ ਅਨਾਉਂਸਮੈਂਟ ਰੁਕ ਰੁਕ ਕੇ ਥੋੜੀ ਥੋੜੀ ਦੇਰ ਬਾਅਦ ਕੀਤੀ ਜਾ ਰਹੀ ਹੈ, ਔਰ ਜਿਹੜੀ ਹਰਿਆਣਾ ਪੁਲਿਸ ਦੇ ਜਵਾਨ ਨੇ ਉਹ ਥੋੜੀ ਥੋੜੀ ਦੇਰ ਬਾਅਦ ਰੁਕ ਕੇ ਉੱਥੋਂ ਅਨਾਉਂਸਮੈਂਟ ਕਰਦੇ ਨੇ ਕਿ ਜਿਹੜੇ ਇੱਥੇ ਲੋਕ ਆਏ ਹੋਏ ਨੇ ਉਹ ਬੈਰੀਕੇਡ ਤੋਂ ਦੂਰ ਹੋ ਜਾਣ, ਇੱਕ ਸੌ ਚੁਤਾਲੀ ਲੱਗੀ ਹੋਈ ਹੈ ਅੰਬਾਲਾ ਡਿਸਟ੍ਰਿਕਟ ਦੇ ਵਿੱਚ, ਹਰਿਆਣਾ ਵਾਲੇ ਪਾਸੇ ਵੀ, ਤਾਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਹਾਨੂੰ ਹੁਣ ਦਿਖ ਰਿਹਾ ਹੋਏਗਾ ਉੱਥੇ ਜਿਹੜੇ ਅਧਿਕਾਰੀ ਹੈਗੇ ਨੇ, ਮੈਂ ਕੋਸ਼ਿਸ਼ ਕਰ ਰਿਹਾ ਪਰਮਿੰਦਰ ਕਿ ਦਿਖਾ ਸਕਾਂ।
ਜੀ ਜੀ।
ਜਿਹੜੇ ਹਰਿਆਣਾ ਵਾਲੇ ਪਾਸੇ ਤੋਂ ਅਧਿਕਾਰੀ ਨੇ ਇੱਕ ਲਾਊਡ ਸਪੀਕਰ ਦੇ ਜ਼ਰੀਏ ਇਹ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਆ, ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਿਹੜੇ ਲੋਕਲ ਲੋਕ ਹੈਗੇ ਨੇ ਉਹ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਆ ਕੇ ਇੱਥੇ ਆਲੇ ਦੁਆਲੇ ਦੇਖਿਆ ਜਾ ਰਿਹਾ। ਇਨਫੈਕਟ ਬਹੁਤ ਸਾਰੀ ਮੀਡੀਆ ਜਦੋਂ ਪਹੁੰਚੀ ਹੁੰਦੀ ਹੈ ਤਾਂ ਬਹੁਤ ਸਾਰੇ ਲੋਕ ਦੇਖਣ ਹੀ ਪਹੁੰਚ ਜਾਂਦੇ ਨੇ ਕਿ ਕਿਵੇਂ ਦੇ ਉੱਥੇ ਇੰਤਜ਼ਾਮ ਕੀਤੇ ਗਏ ਨੇ। ਤਾਂ ਉਸ ਦੀ ਤਸਵੀਰਾਂ ਨਜ਼ਰ ਆ ਰਹੀਆਂ ਨੇ। ਤਾਂ ਜਿਹੜੀ ਅਨਾਉਂਸਮੈਂਟ ਉਹ ਬਾਰ-ਬਾਰ ਰੁਕ ਰੁਕ ਕੇ ਇਹੀ ਹੋ ਰਹੀ ਹੈ ਕਿ ਇੱਕ ਸੌ ਚੁਤਾਲੀ ਲੱਗੀ ਹੋਈ ਹੈ, ਤੁਸੀਂ ਇਸ ਇਲਾਕੇ ਦੇ ਵਿੱਚੋਂ ਨਿਕਲ ਜਾਓ। ਬਹੁਤ ਸਾਰੇ ਲੋਕ ਨਹੀਂ ਹੈਗੇ ਨੇ, ਮੈਂ ਕਹਾਂ ਕਿ ਸੌ ਦੋ ਸੌ ਲੋਕਾਂ ਦੀ ਤਾਦਾਦ ਹੋਏਗੀ ਜਿਹੜੇ ਇੱਥੇ ਇਸ ਸਮੇਂ ਮੌਜੂਦ ਹੈਗੇ ਨੇ ਜਾਂ ਜਿਹੜੇ ਤਸਵੀਰਾਂ ਦੇ ਵਿੱਚ ਸਾਨੂੰ ਨਜ਼ਰ ਆਉਂਦੇ ਨੇ। ਥੋੜੀ ਦੇਰ ਬਾਅਦ ਜੈਕਾਰਾ ਜ਼ਰੂਰ ਲੱਗਦਾ ਹੈ, ਉਸ ਤੋਂ ਬਾਅਦ ਜਿਹੜੀ ਮੂਵਮੈਂਟ ਹੈ ਬਹੁਤ ਸਾਰੇ ਲੋਕ ਆ ਕੇ ਬਹੁਤ ਸਾਰੇ ਲੋਕ ਚਲੇ ਵੀ ਜਾਂਦੇ ਨੇ। ਹੁਣ ਮੈਂ ਦੂਜੇ ਪਾਸੇ ਜ਼ਿਕਰ ਕਰਾਂ ਕਿ ਤਿਆਰੀਆਂ ਦਾ ਫਰਦਰ ਸਟੈਪ ਕੀ ਨਜ਼ਰ ਆ ਰਿਹਾ ਹੈ। ਦੇਖੋ, ਇੱਕ ਇੱਕ ਸਟੈਪ ਹੈਗਾ ਕਿ ਜੋ ਮੇਨ ਰੋਡ ਤੋਂ ਜੇਕਰ ਕਿਸਾਨ ਮੂਵ ਕਰਦੇ ਨੇ ਤਾਂ ਉਹਨਾਂ ਦੇ ਲਈ ਦੋਵੇਂ ਰੋਡਸ ਦੇ ਉੱਤੇ ਪ੍ਰੋਪਰ ਬੈਰੀਕੇਡਿੰਗ ਕੀਤੀ ਗਈ ਹੈ। ਔਰ ਉਸ ਤੋਂ ਨੈਕਸਟ ਹੈ ਕਿ ਜੇਕਰ ਕਿਸਾਨਾਂ ਦੇ ਵੱਲੋਂ ਮੂਵ ਕੀਤਾ ਜਾਂਦਾ ਹੈ ਜਿਹੜੀਆਂ ਕੱਚੀਆਂ ਸੜਕਾਂ ਨੇ ਖੇਤਾਂ ਦੇ ਵਿੱਚੋਂ, ਤਾਂ ਫਿਰ ਕੀ ਹੋਏਗਾ? ਦੇਖੋ, ਇਹ ਦਰਿਆ ਹੈ, ਦਰਿਆ ਨੂੰ ਤਾਂ ਪਾਰ ਕਰਨਾ ਹੋਏਗਾ। ਤਾਂ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਕਿ ਕੁਝ ਲੋਕ ਪਹੁੰਚ ਗਏ ਨੇ ਜਿਹੜੇ ਸਥਾਨਕ ਹੋਣਗੇ। ਮੈਂ ਵਾਪਸ ਦਰਿਆ ਵਾਲੀ ਗੱਲ ਦੇ ਉੱਤੇ ਆਵਾਂਗਾ, ਪਰ ਇੱਕ ਵਾਰੀ ਪਹਿਲਾਂ ਤਸਵੀਰਾਂ ਅਸੀਂ ਜ਼ਰੂਰ ਦਿਖਾ ਦਈਏ ਜੇ ਸਾਡੇ ਸਹਿਯੋਗੀ ਦਿਖਾ ਸਕਣ। ਪਿੱਛੇ ਤੁਹਾਨੂੰ ਤਸਵੀਰਾਂ ਨਜ਼ਰ ਆ ਰਹੀਆਂ ਹੋਣਗੀਆਂ। ਵਿਨੋਦ, ਜੇ ਥੋੜ੍ਹੀਆਂ ਤਸਵੀਰਾਂ ਦਿਖਾ ਸਕੋ। ਕੁਝ ਪੱਥਰਾਂ ਦੇ ਉੱਪਰ ਲੋਕ ਚੜ੍ਹੇ ਨੇ ਔਰ ਹਰਿਆਣਾ ਵਾਲੇ ਪਾਸੇ ਨੇ, ਉਧਰੋਂ ਅਨਾਉਂਸਮੈਂਟ ਹੁੰਦੀ ਹੈ ਤਾਂ ਬਾਰ-ਬਾਰ ਇੱਥੋਂ ਜਿਹੜੇ ਜੈਕਾਰੇ ਛੱਡੇ ਜਾਂਦੇ ਨੇ। ਤਾਂ ਇਹ ਇੱਕ ਤਰੀਕੇ ਨਾਲ ਤਸਵੀਰ ਨਜ਼ਰ ਆ ਰਹੀ ਹੈ। ਮੈਂ ਹੁਣ ਦੂਜੇ ਪਾਸੇ ਆਵਾਂ ਕਿ ਜੇ ਸਥਿਤੀ ਜਦੋਂ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੇਕਰ ਲੋਕ ਪਹੁੰਚ ਗਏ, ਕਿਸਾਨ ਪਹੁੰਚ ਗਏ, ਤਾਂ ਸਥਿਤੀ ਕੀ ਹੋ ਸਕਦੀ ਹੈ? ਪਹਿਲੀ ਨਜ਼ਰ ਦੇ ਵਿੱਚ ਜੇ ਤੁਸੀਂ ਕਹੋ ਕਿ ਬੈਰੀਕੇਡ ਨੂੰ ਪਾਰ ਕਰਨਾ ਤਕਰੀਬਨ ਨਾਮੁਮਕਿਨ ਲੱਗਦਾ ਕਿ ਹਾਂ, ਤੁਸੀਂ ਜਿਸ ਤਰੀਕੇ ਦੀ ਲੇਅਰਿੰਗ ਹੋਈ ਵੀ ਹੈ। ਹਾਂ, ਹੁਣ ਕਿਸਾਨ ਕੋਈ ਉੱਥੇ ਵੱਡੇ ਇਕਵਿਪਮੈਂਟਸ ਲੈ ਕੇ ਪਹੁੰਚ ਜਾਂਦੇ ਨੇ, ਉਹਨਾਂ ਦੇ ਵੱਲੋਂ ਹਟਾ ਦਿੱਤਾ ਜਾਂਦਾ ਤਾਂ ਪੋਸਿਬਿਲਿਟੀ ਹੈਗੀ ਹੈ। ਹੁਣ ਮੇਰੇ ਲੈਫਟ ਸਾਈਡ, ਤੁਹਾਡੀ ਸਕਰੀਨ ਦੇ ਰਾਈਟ ਸਾਈਡ ਆਏਗਾ, ਮੇਰੇ ਲੈਫਟ ਸਾਈਡ ਦੇਖੋ ਤੁਸੀਂ, ਤੁਹਾਨੂੰ ਘੱਗਰ ਦਰਿਆ ਦਾ ਜਿਹੜਾ ਪਾਣੀ ਆ ਉਹ ਸ਼ਾਇਦ ਨਜ਼ਰ ਆ ਰਿਹਾ ਹੋਵੇਗਾ, ਬਿਲਕੁਲ ਝੱਗ ਵਾਲਾ ਥੋੜ੍ਹਾ ਜਿਹਾ ਗੰਦਾ ਪਾਣੀ ਆ ਉਹ ਨਜ਼ਰ ਆ ਰਿਹਾ। ਤੇ ਉਸ ਤੋਂ ਅੱਗੇ ਜਿਹੜੇ ਲੋਕ ਨੇ ਉਹ ਵੀ ਨਜ਼ਰ ਆ ਰਹੇ ਨੇ। ਇਨਫੈਕਟ ਐਵੇਂ ਲੱਗ ਰਿਹਾ ਕਿ ਜਿਵੇਂ ਪ੍ਰਸ਼ਾਸਨ ਦੀ ਐਨਡੀਆਰਐਫ ਦੀ ਕੋਈ ਟੀਮ ਹੁੰਦੀ ਹੈ, ਇਸ ਤਰੀਕੇ ਨਾਲ ਇੱਕ ਬੋਟ ਦਾ ਇੰਤਜ਼ਾਮ ਕੀਤਾ ਗਿਆ ਹੈ ਔਰ ਜਿਹੜੇ ਪਾਣੀ ਦੇ ਵਿੱਚ ਉਤਰ ਕੇ ਵੀ ਕੁਝ ਨਾ ਕੁਝ ਜਾਂਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਾਣੀ ਦਾ ਲੈਵਲ ਕਿੰਨਾ ਹੈ, ਕਿੰਨਾ ਡੂੰਘਾ ਹੈ। ਤਾਂ ਹੁਣ ਮੈਂ ਇਸ ਵਾਲੇ ਪਾਸੇ ਦੀ ਤਸਵੀਰ ਦਾ ਜ਼ਿਕਰ ਕਰਾਂ। ਇੱਥੇ ਤੱਕ ਪਹੁੰਚਣਾ, ਪਾਣੀ ਤੱਕ ਜਾਣਾ ਕੋਈ ਮੁਸ਼ਕਿਲ ਨਹੀਂ, ਸਿੱਧੀ ਰੋਡ ਹੈ, ਕੋਈ ਬੈਰੀਕੇਡਿੰਗ ਨਹੀਂ ਉੱਥੇ, ਪਰ ਪਾਣੀ ਨੂੰ ਪਾਰ ਕਰਨਾ ਹੋਏਗਾ। ਮੈਂ ਸ਼ਾਇਦ ਕੈਮਰਾ ਵੀ ਤੁਹਾਨੂੰ ਦਿਖਾ ਪਾ ਰਿਹਾ ਹੋਵੇ, ਮੈਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਜੋ ਮੈਂ ਦੇਖ ਪਾ ਰਿਹਾ ਉਸ ਦਾ ਮੈਂ ਜ਼ਿਕਰ ਕਰਾਂ ਤਾਂ ਇਸ ਸਮੇਂ ਘੱਗਰ ਦਰਿਆ ਦੇ ਵਿੱਚ ਪ੍ਰਸ਼ਾਸਨ ਦੇ ਕੁਝ ਲੋਕ ਨੇ ਔਰ ਇੱਕ ਸ਼ਖਸ ਅੰਦਰ ਘੱਗਰ ਦਰਿਆ ਦੇ ਹੈ, ਉਹ ਲੱਕ ਤੋਂ ਉੱਪਰ ਤੱਕ ਡੁੱਬਿਆ ਹੋਇਆ, ਯਾਨੀ ਕਿ ਪਾਣੀ ਦਾ ਲੈਵਲ ਤੁਸੀਂ ਕਹਿ ਸਕਦੇ ਹੋ ਕਿ ਕਰੀਬ ਕਰੀਬ ਤਿੰਨ ਤੋਂ ਚਾਰ ਫੁੱਟ ਪਾਣੀ ਦਾ ਲੈਵਲ ਹੋਏਗਾ ਜੋ ਇਸ ਸਮੇਂ ਸਾਨੂੰ ਨਜ਼ਰ ਆ ਰਿਹਾ।
ਜੀ
ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਜੇ ਇੱਥੋਂ ਕੋਈ ਕਾਰ ਕੱਢਣੀ ਹੋਵੇ ਤਾਂ ਮੁਸ਼ਕਿਲ ਹੈ, ਇੰਨੇ ਪਾਣੀ ਦੇ ਵਿੱਚੋਂ ਕਾਰ ਕੱਢਣੀ ਮੁਸ਼ਕਿਲ ਹੈ। ਹਾਂ, ਜੇ ਕੋਈ ਟਰੈਕਟਰ ਨਿਕਲ ਸਕਦਾ ਹੈ, ਆਮ ਤੌਰ ਤੇ ਆਪਾਂ ਸਮਝਦੇ ਹਾਂ ਕਿ ਟਰੈਕਟਰ ਨੂੰ ਕੱਢਣਾ ਇੰਨਾ ਮੁਸ਼ਕਿਲ ਨਹੀਂ ਹੁੰਦਾ, ਤਾਂ ਉਹ ਸ਼ਖਸ ਨਿਕਲ ਕੇ ਬਾਹਰ ਦਰਿਆ ਤੋਂ ਆ ਗਿਆ। ਹੋ ਸਕਦਾ ਕਿ ਪ੍ਰਸ਼ਾਸਨ ਖੁਦ ਵੀ ਇਹ ਇਹ ਟੈਸਟਿੰਗ ਦੀ ਕੋਸ਼ਿਸ਼ ਕਰ ਰਿਹਾ ਹੋਵੇ ਕਿ ਜੇ ਲੋਕ ਇਹਨਾਂ ਦੇ ਅੰਦਰ ਚਲੇ ਗਏ ਤਾਂ ਪਾਣੀ ਦੇ ਵਿੱਚੋਂ ਬਾਹਰ ਕਿਵੇਂ ਨਿਕਲਣਗੇ, ਆਪ ਕ੍ਰਾਸ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ। ਉਹ ਇੱਕ ਪੁਆਇੰਟ ਜ਼ਰੂਰ ਹੈਗਾ। ਤਾਂ ਇਹ ਇਹ ਇੱਕ ਤਸਵੀਰ ਹੈ ਕਿ ਜੇਕਰ ਹੁਣ ਲੋਕ ਚਲੇ ਹੀ ਇਸ ਵਾਲੇ ਪਾਸੇ ਤੋਂ ਗਏ ਤਾਂ ਫਿਰ ਜੇ ਕਿਸਾਨ ਬਿਲਕੁਲ ਨੀਚੇ ਉਤਰ ਕੇ ਜਾਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਤਾਂ ਇੱਥੇ ਪੁਲਿਸ ਦੇ ਲਈ ਰੋਕਣਾ ਕੋਈ ਬਹੁਤ ਆਸਾਨ ਕੰਮ ਨਹੀਂ ਹੋਏਗਾ। ਜੇ ਆਪਾਂ ਕਹੀਏ ਕਿ ਪੁਲਿਸ ਬਹੁਤ ਈਜ਼ੀਲੀ ਇਸ ਚੀਜ਼ ਨੂੰ ਰੋਕ ਲਏਗੀ ਕਿ ਤੁਸੀਂ ਹਜ਼ਾਰਾਂ ਲੋਕ ਅੱਗੇ ਵਧ ਰਹੇ ਨੇ ਤੇ ਤੁਸੀਂ ਉਹਨਾਂ ਨੂੰ ਦਰਿਆ ਦੇ ਵਿੱਚ ਜਾਣ ਤੋਂ ਰੋਕੋ, ਤਾਂ ਪੋਸਿਬਿਲਿਟੀ ਘੱਟ ਨਜ਼ਰ ਆਉਂਦੀ ਹੈ। ਤੇ ਮੈਂ ਹੁਣ ਜ਼ਿਕਰ ਕਰਾਂ ਕਿ ਰੋਡ ਦੇ ਉੱਪਰ ਰੋਡ ਦੇ ਉੱਪਰ ਜੋ ਮੈਂ ਸਵੇਰ ਤੋਂ ਜ਼ਿਕਰ ਕਰ ਰਿਹਾ ਕਿ ਇੱਕ ਹੁੰਦੀ ਹੈ ਬੈਰੀਕੇਡਸ, ਕਿ ਬੈਰੀਕੇਡਸ ਦੀਆਂ ਅਲੱਗ-ਅਲੱਗ ਸਲੈਬਸ ਲੱਗੀਆਂ ਹੋਈਆਂ ਨੇ ਔਰ ਉਹਨਾਂ ਸਲੈਬਸ ਨੂੰ ਤੋੜ ਕੇ ਜਾਂ ਹਟਾ ਕੇ, ਜਿਵੇਂ ਪਿਛਲੀ ਵਾਰ ਦੋ ਹਜ਼ਾਰ ਵੀਹ ਦੇ ਵਿੱਚ ਕੋਸ਼ਿਸ਼ ਕੀਤੀ ਗਈ ਸੀ, ਬਹੁਤ ਈਜ਼ੀਲੀ ਅੰਦਰ ਚਲੇ ਗਏ ਸੀ। ਪਰ ਜੇ ਮੌਜੂਦਾ ਸਿਸਟਮ ਤੁਸੀਂ ਦੇਖੋ ਤਾਂ ਸਲੈਬਸ ਦੇ ਨਾਲ ਬਜਰੀ ਪਾ ਕੇ ਇੱਕ ਬਲਾਕਸ ਬਣਾ ਦਿੱਤੇ ਗਏ ਨੇ, ਯਾਨੀ ਕਿ ਇੱਕ ਤੁਸੀਂ ਕਹਿ ਸਕਦੇ ਹੋ ਕਿ ਅਰਾਊਂਡ ਤੀਹ ਬਾਈ ਵੀਹ ਦਾ ਇੱਕ ਵੱਡਾ ਬਲਾਕ ਬਣ ਗਿਆ, ਜਿਸ ਨੂੰ ਤੁਸੀਂ ਕੰਬਾਈਨ ਕ੍ਰੇਨ ਨਾਲ ਖਿੱਚਣ ਦੀ ਕੋਸ਼ਿਸ਼ ਕਰੋ, ਜੇਸੀਬੀ ਨਾਲ ਖਿੱਚਣ ਦੀ ਕੋਸ਼ਿਸ਼ ਕਰੋ ਤਾਂ ਉਹ ਪੋਸੀਬਲ ਨਹੀਂ ਹੋਏਗਾ। ਤੁਹਾਨੂੰ ਬਹੁਤ ਜ਼ਬਰਦਸਤ ਪਾਵਰ ਚਾਹੀਦੀ ਹੈ ਉਸ ਨੂੰ ਹਟਾਉਣ ਵਾਸਤੇ, ਉਸ ਨੂੰ ਤੋੜਨ ਵਾਸਤੇ।
ਜੀ।
ਤਾਂ ਉਹੀ ਤਸਵੀਰ ਪਿੱਛੇ ਹੈ। ਇਨਫੈਕਟ ਜਿਹੜੀ ਬਿਲਕੁਲ ਅੱਗੇ ਬੈਰੀਕੇਡਿੰਗ ਦੇਖ ਰਹੇ ਹੋ ਤੁਸੀਂ, ਉਸ ਬੈਰੀਕੇਡ ਦੇ ਸਵੇਰ ਦੇ ਸਮੇਂ ਨਹੀਂ ਸੀ। ਜਿਵੇਂ ਜਿਵੇਂ ਅਸੀਂ ਦਿਨ ਦੇ ਵਿੱਚ ਇੱਥੇ ਪਹੁੰਚੇ ਹਾਂ ਤਾਂ ਉਸ ਤੋਂ ਬਾਅਦ ਇਹ ਬੈਰੀਕੇਡਸ ਵੀ ਰਖਵਾ ਦਿੱਤੇ ਗਏ। ਇਹ ਸਿੰਪਲ ਸਲੈਬਸ ਹੈ, ਹਾਲਾਂਕਿ ਕਈ ਟਨ ਦੀਆਂ ਸਲੈਬਸ ਹੋਣਗੀਆਂ ਜਿਹੜੀਆਂ ਇੱਕ ਇੱਕ ਸਲੈਬ ਇੱਥੇ ਕ੍ਰੇਨ ਦੇ ਨਾਲ ਰੱਖੀ ਗਈ ਹੈ। ਉਸ ਤੋਂ ਬਾਅਦ ਜਿਹੜੀ ਹਰਿਆਣਾ ਦੀ ਪੁਲਿਸ, ਹਰਿਆਣਾ ਦੇ ਪ੍ਰਸ਼ਾਸਨ, ਇਨਫੈਕਟ ਮੈਂ ਦੇਖ ਪਾ ਰਿਹਾ ਕਿ ਉੱਥੇ ਜਿਹੜੀਆਂ ਪੈਰਾਮਿਲਟਰੀ ਫੋਰਸ ਨੇ ਉਹ ਵੀ ਲਗਾਈਆਂ ਗਈਆਂ, ਕੰਡਿਆਂ ਵਾਲੀ ਤਾਰ ਇਸ ਵਾਲੇ ਪਾਸੇ ਲਗਾ ਦਿੱਤੀ ਗਈ। ਉਸ ਤੋਂ ਬਾਅਦ ਜਿਹੜੇ ਹਰਿਆਣਾ ਪੁਲਿਸ ਦੇ ਕੋਈ ਹੋਰ ਵੱਡੇ ਅਧਿਕਾਰੀ, ਜਿਹੜੇ ਐਡਮਿਨਿਸਟ੍ਰੇਸ਼ਨ ਦੇ ਲੋਕ ਨੇ, ਉਹ ਵੀ ਉੱਥੇ ਮੈਨੂੰ ਨਜ਼ਰ ਆ ਰਹੇ ਨੇ ਕਿ ਉਹ ਵੀ ਉੱਥੇ ਪਹੁੰਚੇ ਹੋਏ ਨੇ। ਇਨਫੈਕਟ ਮੈਂ ਪੰਜਾਬ ਵਾਲੇ ਪਾਸੇ ਦਾ ਜ਼ਿਕਰ ਕਰਾਂ ਪਰਮਿੰਦਰ, ਤਾਂ ਬਹੁਤ ਸਾਰੇ ਲੋਕ ਪੰਜਾਬ ਵਾਲੇ ਪਾਸੇ ਦੇ ਜਿਹੜੇ ਆ ਰਹੇ ਨੇ।
ਜੀ
ਇਨਫੈਕਟ ਥੋੜੀ ਦੇਰ ਪਹਿਲਾਂ ਜਿਹੜੇ ਪਟਿਆਲਾ ਦੇ ਐਸਐਸਪੀ ਨੇ ਵਰੁਣ ਸ਼ਰਮਾ, ਉਹ ਵੀ ਪਹੁੰਚੇ ਸੀ, ਜਿਹੜੇ ਪਟਿਆਲਾ ਦੇ ਡੀਸੀ ਨੇ ਉਹ ਵੀ ਇੱਥੇ ਪਹੁੰਚੇ ਹੋਏ ਸੀ, ਜਾਇਜ਼ਾ ਲੈ ਕੇ ਗਏ ਨੇ। ਔਰ ਜਾਇਜ਼ਾ ਲੈ ਕੇ, ਕਿਉਂਕਿ ਪੰਜਾਬ ਪੁਲਿਸ ਦੇ ਵੱਲੋਂ ਕੋਈ ਜ਼ਿਆਦਾ ਬੈਰੀਕੇਡ ਹੈ ਜਾਂ ਕੋਈ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਸ ਤਰੀਕੇ ਦਾ ਸਥਿਤੀ ਨਹੀਂ ਹੈ। ਪੰਜਾਬ ਵਾਲੇ ਪਾਸੇ ਤੋਂ ਇੱਕ ਸਿੰਪਲ ਬੈਰੀਕੇਡਿੰਗ ਦੀ ਲੇਅਰਸ ਨਜ਼ਰ ਆਉਂਦੀਆਂ ਨੇ ਕਿ ਜੇ ਤੁਸੀਂ, ਮੈਂ ਜ਼ਿਕਰ ਕਰਾਂਗੀ, ਜੇ ਅੰਮ੍ਰਿਤਸਰ ਵਾਲੇ ਪਾਸੇ ਤੋਂ ਆ ਰਹੇ ਨੇ ਕਿਸਾਨ ਤਾਂ ਕੀ ਉਹਨਾਂ ਨੂੰ ਪੰਜਾਬ ਪੁਲਿਸ ਰੋਕੇਗੀ? ਨਹੀਂ ਰੋਕੇਗੀ। ਪੰਜਾਬ ਪੁਲਿਸ ਨੇ ਸਿੰਪਲ ਬੈਰੀਕੇਡ ਕੀਤਾ ਗਿਆ, ਬੈਰੀਕੇਡ ਦੇ ਉੱਤੇ ਕੋਈ ਇਸ ਤਰੀਕੇ ਨਾਲ ਨਹੀਂ ਕਿ ਉਹਨਾਂ ਨੂੰ ਕ੍ਰੇਨ ਨਾਲ ਹਟਾਉਣਾ ਪਏਗਾ। ਸਿੰਪਲ ਬੈਰੀਕੇਡ ਹੈ ਜਿਸ ਨੂੰ ਤੁਸੀਂ ਰੋਲ ਕਰਕੇ ਸਾਈਡ ਕਰ ਸਕਦੇ ਹੋ।
ਹੂੰ
ਕਿਉਂਕਿ ਮੈਂ ਉਸ ਵਾਲੇ ਪਾਸੇ ਤੋਂ ਆਇਆ, ਮੈਂ ਰਾਜਪੁਰਾ ਤੱਕ ਵੀ ਦੇਖ ਕੇ ਆਇਆ ਕਿ ਉੱਥੇ ਸਥਿਤੀ ਕੀ ਹੈ, ਤਾਂ ਸਿੰਪਲ ਬੈਰੀਕੇਡਿੰਗ ਹੈ ਕਿ ਬਹੁਤ ਕੋਈ ਮੁਸ਼ਕਿਲ ਹੋਏਗੀ ਕਿਸਾਨਾਂ ਨੂੰ ਇੱਥੇ ਤੱਕ ਪਹੁੰਚਣ ਦੇ ਵਿੱਚ ਨਹੀਂ ਲੱਗ ਰਿਹਾ। ਔਰ ਇਹ ਦੋ ਹਜ਼ਾਰ ਵੀਹ ਤੋਂ ਵੱਖਰੀ ਨਹੀਂ ਹੈ ਤਸਵੀਰ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਵੀ ਕੁਝ ਇਸ ਤਰੀਕੇ ਸੀ ਕਿ ਪੰਜਾਬ ਦੇ ਵਿੱਚ ਟਰੈਵਲ ਕਰਦੇ ਹੋਏ ਕਿਸਾਨ ਪਹੁੰਚਦੇ ਨੇ ਹਰਿਆਣਾ ਬਾਰਡਰ ਤੱਕ, ਸ਼ੰਭੂ, ਡੱਬਵਾਲੀ ਜਾਂ ਫਿਰ ਜਿਹੜਾ ਦੂਜਾ ਖਨੌਰੀ ਬਾਰਡਰ ਸੀ।
ਜੀ ਜੀ ਜੀ
ਤਾਂ ਇਸ ਵਾਰ ਵੀ ਸਥਿਤੀ ਤਕਰੀਬਨ ਸੇਮ ਰਹਿਣ ਵਾਲੀ ਹੈ। ਹਾਂ, ਇਸ ਵਾਰ ਤਿਆਰੀ ਹਰਿਆਣਾ ਨੇ ਬਾਰਡਰ ਦੇ ਉੱਤੇ ਬਹੁਤ ਜ਼ਬਰਦਸਤ ਕੀਤੀ ਹੋਈ ਹੈ।
ਜੀ।
ਦੋ ਤਿੰਨ ਚੀਜ਼ਾਂ ਹੋ ਸਕਦੀਆਂ ਨੇ। ਜੇ ਮੈਂ ਜ਼ਿਕਰ ਕਰਾਂ ਕਿ ਕੱਲ ਕੀ ਹੋਏਗਾ, ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਹੈ ਕੱਲ ਕੀ ਹੋਏਗਾ।
ਹੂੰ
ਮੈਂ ਤਿੰਨ ਚਾਰ ਚੀਜ਼ਾਂ ਨੂੰ ਸਪੈਕੂਲੇਟ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਪੁਆਇੰਟ ਨੰਬਰ ਇੱਕ, ਅੱਜ ਦੀ ਮੀਟਿੰਗ ਦੇ ਵਿੱਚ ਗੱਲ ਬਣ ਜਾਏਗੀ ਕਿ ਅੱਜ ਦੀ ਮੀਟਿੰਗ ਦੇ ਵਿੱਚ ਪੰਜ ਵਜੇ ਜਿਹੜੀ ਛੱਬੀ ਸੈਕਟਰ ਚੰਡੀਗੜ੍ਹ ਹੋ ਰਹੀ ਹੈ, ਪੰਕਜ ਉੱਥੋਂ ਹੈਗੇ ਨੇ ਸਾਡੇ ਨਾਲ, ਤਾਂ ਉਹ ਕਲੀਅਰ ਕਰ ਦੇਣਗੇ ਕਿ ਠੀਕ ਹੈ, ਸਾਡਾ ਕਿਸੇ ਗੱਲ ਦੇ ਉੱਤੇ ਸਹਿਮਤੀ ਬਣੀ ਹੈ ਜਾਂ ਸਮਾਂ ਦਿੱਤਾ ਹੈ, ਠੀਕ ਹੈ, ਅਸੀਂ ਅੰਦੋਲਨ ਵਾਪਸ ਲੈ ਰਹੇ ਹਾਂ।
ਹੂੰ
ਸਪੈਕੂਲੇਸ਼ਨ ਇੱਕ। ਜਾਂ ਦੂਜੀ ਸੰਭਾਵਨਾ ਇਸ ਦੇ ਵਿੱਚ ਕੀ ਹੈ? ਦੂਜੀ ਸੰਭਾਵਨਾ ਇਹ ਹੈਗੀ ਹੈ ਕਿ ਜੇਕਰ ਜੇਕਰ ਦੂਜੇ ਪਾਸੇ ਮੈਂ ਕਹਾਂ ਕਿ ਇੱਥੇ ਤੱਕ ਕਿਸਾਨ ਪਹੁੰਚ ਜਾਂਦੇ ਨੇ ਤਾਂ ਫਿਰ ਇੱਥੇ ਆ ਕੇ ਉਹਨਾਂ ਨੂੰ ਰੁਕਣਾ ਹੋਏਗਾ, ਇੱਥੋਂ ਆ ਕੇ ਜਾਂ ਤਾਂ ਧਰਨਾ ਪ੍ਰਦਰਸ਼ਨ ਇੱਥੇ ਹੀ ਸ਼ੁਰੂ ਹੋ ਜਾਏਗਾ, ਜਾਂ ਫਿਰ ਦੂਜਾ ਪੁਆਇੰਟ ਹੈ ਕਿ ਜਿਹੜਾ ਧਰਨਾ ਪ੍ਰਦਰਸ਼ਨ ਹੈ ਇਸ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰੇ, ਤਾਂ ਉਸ ਦੀਆਂ ਚਾਂਸਸ ਵੀ ਹੈਗੇ ਨੇ ਲਾਜ਼ਮੀ ਤੌਰ ਤੇ ਕਿਸਾਨ ਕਿੰਨੀ ਤਿਆਰੀ ਦੇ ਨਾਲ ਇੱਥੇ ਪਹੁੰਚਦੇ ਨੇ। ਜਾਂ ਤੀਜਾ ਪੁਆਇੰਟ ਇਹ ਹੈਗਾ ਕਿ ਹੋ ਸਕਦਾ ਹੈ ਕਿ ਜਿਹੜਾ ਮੋਰਚਾ ਪਿਛਲੀ ਵਾਰ ਸਿੰਘੂ ਬਾਰਡਰ ਤੇ ਸੀ, ਇਸ ਵਾਰ ਸ਼ੰਭੂ ਤੇ ਖਨੌਰੀ ਤੇ ਆਪਾਂ ਨੂੰ ਨਜ਼ਰ ਆਵੇ, ਜਿਹੜਾ ਪਿਛਲੀ ਵਾਰ ਸਿੰਘੂ ਜਾਂ ਟਿੱਕਰੀ ਦੇ ਉੱਤੇ ਨਜ਼ਰ ਆਇਆ ਸੀ। ਤਾਂ ਇਹ ਤਿੰਨ ਚਾਰ ਚੀਜ਼ਾਂ ਹੈਗੀਆਂ ਨੇ ਜੋ ਹੁੰਦੀਆਂ ਹੋਈਆਂ ਨਜ਼ਰ ਆ ਸਕਦੀਆਂ ਨੇ।
ਜੀ
ਅਗਰੈਸ਼ਨ ਕਿਸਾਨਾਂ ਦੇ ਵੱਲੋਂ ਕਿੰਨਾ ਦਿਖਾਇਆ ਜਾਂਦਾ ਹੈ, ਉਸ ਦੇ ਉੱਤੇ ਹੀ ਸਭ ਦੀਆਂ ਹੁਣ ਲਾਜ਼ਮੀ ਤੌਰ ਤੇ ਨਜ਼ਰਾਂ ਰਹਿਣਗੀਆਂ।
ਠੀਕ ਹੈ, ਠੀਕ ਹੈ ਗੌਰਵ, ਸਾਡੇ ਨਾਲ ਬਣੇ ਰਹੋ, ਤਸਵੀਰਾਂ ਲਗਾਤਾਰ ਵਿਖਾਉਂਦੇ ਰਹੋ। ਮੋਹਾਲੀ ਦਾ ਵੀ ਇੱਕ ਵਾਰ ਰੁਖ ਕਰ ਲੈਂਦੇ ਹਾਂ। ਮੋਹਾਲੀ ਇਸ ਕਰਕੇ ਅਹਿਮ ਹੈ ਕਿਉਂਕਿ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋ ਰਹੇ ਨੇ। ਆਪਣੇ ਪੱਧਰ ਤੇ ਪਹਿਲਾਂ ਵਿਚਾਰ ਚਰਚਾ ਕੀਤੀ ਜਾਵੇਗੀ, ਉਸ ਤੋਂ ਬਾਅਦ ਠੀਕ ਪੰਜ ਵਜੇ ਕੇਂਦਰੀ ਮੰਤਰੀਆਂ ਦੇ ਨਾਲ ਵੀ ਮੀਟਿੰਗ ਹੋਣ ਜਾ ਰਹੀ ਹੈ। ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਤੋਂ ਸਾਡੇ ਸਹਿਯੋਗੀ ਅਮਨ ਭਾਰਦਵਾਜ ਜੁੜ ਚੁੱਕੇ ਨੇ। ਅਮਨ, ਫਿਲਹਾਲ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਕਿੰਨਾ ਕੁ ਕਿਸਾਨਾਂ ਦਾ ਵੱਡਾ ਇਕੱਠ ਹੈ ਤੇ ਕਦੋਂ ਇਹ ਵਿਚਾਰ ਚਰਚਾ ਦੀ ਸ਼ੁਰੂਆਤ ਹੋ ਰਹੀ ਹੈ?
ਤੇ ਕਦੋਂ ਚਰਚਾ ਦੀ ਸ਼ੁਰੂਆਤ ਹੋ ਰਹੀ ਹੈ?
ਪਰਮਿੰਦਰ, ਦੇਖੋ, ਜਿੰਨੀ ਜਥੇਬੰਦੀਆਂ ਕਿਉਂਕਿ ਹੈਗੀਆਂ, ਪੰਧੇਰ ਗਰੁੱਪ ਕਹੀਏ ਤਾਂ ਉਸ ਅੰਦਰ ਕਿਉਂਕਿ ਅਠਾਰਾਂ ਜਥੇਬੰਦੀਆਂ ਅਲੱਗ-ਅਲੱਗ ਤਰੀਕੇ ਦੇ ਨਾਲ ਹੈ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਹੋਈ ਹੈ ਔਰ ਹਰੇਕ ਜਥੇਬੰਦੀ ਤੋਂ ਦੋ ਦੋ ਆਗੂ ਹਰ ਸਟੇਟ ਦੇ ਉਹ ਸ਼ਾਮਿਲ ਕੀਤੇ ਗਏ ਨੇ, ਅਠਾਰਾਂ ਉਹ ਨੇ। ਔਰ ਉਸ ਤੋਂ ਇਲਾਵਾ ਨਾਨ ਪੋਲੀਟੀਕਲ ਜਿਹੜੀ ਕਿਸਾਨ ਯੂਨੀਅਨ ਹੈਗੀ ਹੈ ਐਸਕੇਐਮ ਨਾਨ ਪੋਲੀਟੀਕਲ, ਉਸ ਅੰਦਰ ਵੀ ਸੋਲਾਂ ਜਥੇਬੰਦੀਆਂ ਤੇ ਸੋਲਾਂ ਆਗੂ ਜਿਹੜੇ ਨੇ ਉਹ ਸ਼ਾਮਲ ਨੇ।
ਹੂੰ
ਔਰ ਅੱਜ ਜਿਹੜੀ ਗੁਰਦੁਆਰਾ ਅੰਬ ਸਾਹਿਬ ਮੀਟਿੰਗ ਰੱਖੀ ਗਈ ਹੈ, ਦਰਅਸਲ ਢਾਈ ਵਜੇ ਇਸ ਦਾ ਟਾਈਮ ਸੀਗਾ ਔਰ ਜਗਜੀਤ ਸਿੰਘ ਡੱਲੇਵਾਲ ਕੁਝ ਹੀ ਦੇਰ ਪਹਿਲਾਂ ਇੱਥੇ ਪਹੁੰਚੇ ਨੇ। ਤਾਂ ਔਰ ਬਾਕੀ ਸਟੇਟਾਂ ਦੇ ਵੀ ਜਿਹੜੇ ਲੀਡਰ ਨੇ, ਤੇਰਾਂ ਤੇਰਾਂ ਦਾ ਡੈਲੀਗੇਸ਼ਨ ਹੈ, ਜੋ ਜਗਜੀਤ ਸਿੰਘ ਡੱਲੇਵਾਲ ਨੇ ਦੱਸਿਆ ਹੈ ਕਿ ਹਰ ਚਾਹੇ ਉਹ ਐਸਕੇਐਮ ਨਾਨ ਪੋਲੀਟੀਕਲ ਹੈ ਔਰ ਪੰਧੇਰ ਗਰੁੱਪ ਦੇ ਜੋ ਜਥੇਬੰਦੀਆਂ ਦਾ ਅਠਾਰਾਂ ਜਣਿਆਂ ਚੋਂ, ਤਾਂ ਦੋਨਾਂ ਚੋਂ ਤੇਰਾਂ ਤੇਰਾਂ ਜਣਿਆਂ ਦੇ ਡੈਲੀਗੇਸ਼ਨ, ਯਾਨੀ ਕਿ ਤੇਰਾਂ ਤੇਰਾਂ ਆਗੂ ਦੋਨੇ ਅਲੱਗ-ਅਲੱਗ ਜਥੇਬੰਦੀਆਂ ਤੋਂ ਲਏ ਗਏ ਨੇ।
ਵੀ ਕਹੋ ਤਾਂ ਇਸ ਸਮੇਂ ਦੀਆਂ ਤਸਵੀਰਾਂ ਸਭ ਕੁਝ
ਠੀਕ ਹੈ ਅਮਨ, ਸਾਡੇ ਨਾਲ ਬਣੇ ਰਹਿਣਾ। ਇੱਕ ਵਾਰ ਫਿਰ shambhu border ਦਾ ਰੁਖ ਕਰਦੇ ਹਾਂ। Gaurav, Gaurav over to you.
ਨਜ਼ਰ ਆ ਰਿਹਾ ਹੈ। ਤਾਂ ਹੰਝੂ ਗੈਸ ਦੇ ਜਦੋਂ ਗੋਲੇ ਛੱਡੇ ਜਾਂਦੇ ਨੇ, ਉੱਥੇ ਰੁਕਣਾ, ਅੱਖਾਂ ਦੇ ਵਿੱਚ ਜਲਣ।
ਜੀ
ਮੈਂ ਉਸ ਵਾਲੇ ਪਾਸੇ ਤੋਂ ਥੋੜ੍ਹਾ ਜਿਹਾ ਮੂਵ ਕਰਕੇ ਇਸ ਵਾਲੇ ਪਾਸੇ ਆਇਆ ਤਾਂ ਉਹ ਤਸਵੀਰਾਂ ਜਾਂ ਸਥਿਤੀ ਨੇ ਸਭ ਕੁਝ ਬਿਆਨ ਕਰ ਦਿੱਤਾ ਸੀ ਕਿ ਜੇਕਰ ਕਿਸਾਨ ਇੱਥੇ ਪਹੁੰਚਦੇ ਨੇ ਤਾਂ ਕੁਝ ਇਸ ਤਰੀਕੇ ਦੀ ਤਿਆਰੀ ਹੈ, ਕੁਝ ਇਸ ਤਰੀਕੇ ਦੀ ਤਿਆਰੀ ਹੈ। ਔਰ ਕਿਸਾਨਾਂ ਨੂੰ ਪਿੱਛੇ ਖਦੇੜਨ ਦੇ ਲਈ ਲਾਜ਼ਮੀ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਸਥਿਤੀ ਥੋੜੀ ਜਿਹੀ ਦਿੱਕਤ ਵਾਲੀ ਵੀ ਨਜ਼ਰ ਆਪਾਂ ਨੂੰ ਆ ਸਕਦੀ ਹੈ, ਪਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਸਭ ਕੁਝ ਬਿਆਨ ਕਰਦੀਆਂ ਹੋਈਆਂ ਕਿ ਕਿਸ ਤਰੀਕੇ ਨਾਲ ਹਰਿਆਣਾ ਪੁਲਿਸ ਦੇ ਵੱਲੋਂ ਤਿਆਰੀ ਕੀਤੀ ਗਈ ਹੈ। ਔਰ ਕਈ ਫਾਇਰ ਇੱਥੇ ਕੀਤੇ ਗਏ ਨੇ ਜਦੋਂ ਹੰਝੂ ਗੈਸ ਦੇ ਗੋਲੇ ਛੱਡੇ ਗਏ ਔਰ ਟੀਅਰ ਗੈਸ ਜਿਹੜੀ ਛੱਡੀ ਗਈ ਹੈ, ਉਹ ਤਸਵੀਰਾਂ ਨਜ਼ਰ ਆਈਆਂ ਨੇ। ਪਰਮਿੰਦਰ।
ਗੌਰਵ, ਜਿਹੜੇ ਅਥਰੂ ਗੈਸ ਦੇ ਗੋਲੇ ਛੱਡੇ, ਕੀ ਥੋੜੇ ਬਹੁਤੇ ਜਿਹੜੇ ਲੋਕ ਇੱਥੇ ਇਕੱਠੇ ਹੋਏ ਸਨ ਉਸ ਕਰਕੇ ਛੱਡੇ ਗਏ ਜਾਂ ਇਸ ਨੂੰ ਵੀ ਸਿਰਫ ਮੌਕ ਡਰਿਲ ਦਾ ਹੀ ਨਾਮ ਦਿੱਤਾ ਜਾ ਰਿਹਾ? ਸੋ shambhu border ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਮੌਕ ਡਰਿਲ ਕੀਤੀ ਜਾ ਰਹੀ ਹੈ। ਮੌਕ ਡਰਿਲ ਦੀਆਂ ਦਰਅਸਲ ਇਹ ਲਾਈਵ ਤਸਵੀਰਾਂ ਅਸੀਂ ਵਿਖਾਈਆਂ ਨੇ, ਜਿੱਥੇ ਕੱਲ ਵੀ ਦਰਅਸਲ ਮੌਕ ਡਰਿਲ ਕੀਤੀ ਗਈ ਸੀ। ਕੱਲ ਸ਼ਾਮ ਵੇਲੇ ਵੀ ਅਜਿਹੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਸਨ, ਕਿਉਂਕਿ shambhu border ਤੇ ਜਿਸ ਤਰੀਕੇ ਦੇ ਨਾਲ ਪੂਰੇ ਬਾਰਡਰ ਨੂੰ, ਬੈਰੀਅਰ ਨੂੰ ਸੀਲ ਕੀਤਾ ਗਿਆ, ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਜੇ ਵੱਡੀ ਗਿਣਤੀ ਵਿੱਚ ਕਿਸਾਨ ਇੱਥੇ ਪਹੁੰਚਦੇ ਨੇ ਤਾਂ ਕਿਵੇਂ ਉਹਨਾਂ ਨੂੰ ਰੋਕਿਆ ਜਾਣਾ। ਤੇ ਲਗਾਤਾਰ ਮੌਕ ਡਰਿਲ ਵੀ ਜਿਹੜੀ ਕੀਤੀ ਜਾ ਰਹੀ ਹੈ, ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਕੱਲ ਵੀ ਮੌਕ ਡਰਿਲ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਵਿਖਾਈਆਂ ਸਨ ਤੇ ਇੱਕ ਵਾਰ ਫਿਰ ਕੁਝ ਸੈਕਿੰਡ ਪਹਿਲਾਂ ਹੀ ਇਹ ਮੌਕ ਡਰਿਲ ਕੀਤੀ ਗਈ। ਹਾਲਾਂਕਿ ਇਸ ਨੂੰ ਮੌਕ ਡਰਿਲ ਦਾ ਨਾਮ ਦਿੱਤਾ ਜਾ ਰਿਹਾ ਹੈ ਕਿਉਂਕਿ ਸਥਾਨਕ ਲੋਕ ਅਜੇ ਉੱਥੇ ਇਕੱਠੇ ਹੋਏ ਨੇ। ਕੋਈ ਜਿਹੜਾ ਕਿ ਕਾਫਲਾ ਤੁਰ ਰਿਹਾ ਜਾਂ ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਕਿ ਰਵਾਨਾ ਹੋ ਰਹੇ ਨੇ, ਉਹ ਕਿਸਾਨ ਅਜੇ ਇਸ ਬਾਰਡਰ ਤੇ ਨਹੀਂ ਪਹੁੰਚੇ। ਜਿਹੜੇ ਨੇੜੇ ਤੇੜੇ ਦੇ ਪਿੰਡ ਨੇ, ਸਥਾਨਕ ਲੋਕ ਨੇ, ਉਹੀ ਇੱਥੇ ਇਕੱਠੇ ਹੋ ਰਹੇ ਨੇ। ਲਗਾਤਾਰ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵੀ ਕਿਹਾ ਜਾ ਰਿਹਾ ਕਿ ਜਿਹੜੇ ਬਾਰਡਰ ਦੇ ਬਿਲਕੁਲ ਨੇੜੇ ਨੇ ਉਹ ਦੂਰ ਚਲੇ ਜਾਣ। ਹਾਲਾਂਕਿ ਮੌਕ ਡਰਿਲ ਕੀਤੀ ਗਈ, ਅੱਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਕੱਲ ਵੀ ਅਜਿਹੀ ਮੌਕ ਡਰਿਲ ਕੀਤੀ ਗਈ ਸੀ। ਤੁਹਾਨੂੰ ਲਾਈਵ ਤਸਵੀਰਾਂ ਅਸੀਂ ਵਿਖਾ ਰਹੇ ਹਾਂ shambhu border ਤੋਂ, ਕਿਸ ਤਰੀਕੇ ਦੇ ਨਾਲ ਪੈਰਾਮਿਲਟਰੀ ਫੋਰਸ ਦੀ ਤੈਨਾਤੀ ਕੀਤੀ ਗਈ ਹੈ। ਹਰਿਆਣਾ ਪੁਲਿਸ ਦੇ ਮੁਲਾਜ਼ਮ ਜਿਹੜੇ ਕਿ ਇਸ ਬਾਰਡਰ ਤੇ ਤਾਇਨਾਤ ਨਜ਼ਰ ਆ ਰਹੇ ਨੇ। ਕਈ ਲੇਅਰ ਦੀ ਜਿਹੜੀ ਕਿ ਬੈਰੀਕੇਡਿੰਗ ਕੀਤੀ ਗਈ ਹੈ। ਗੱਲ ਘੱਗਰ ਦਰਿਆ ਦੀ ਕੀਤੀ ਜਾਵੇ ਤਾਂ ਉੱਥੇ ਵੀ ਡੂੰਘੇ ਟੋਏ ਪੁੱਟੇ ਗਏ ਨੇ ਤਾਂ ਜੋ ਘੱਗਰ ਦਰਿਆ ਦੇ ਜ਼ਰੀਏ ਵੀ ਜਿਹੜੇ ਕਿ ਕਿਸਾਨ ਹਰਿਆਣਾ ਦੇ ਵਿੱਚ ਦਾਖਲ ਨਾ ਹੋ ਜਾਣ। ਤਸਵੀਰਾਂ ਦੇ ਜ਼ਰੀਏ ਸਮਝਿਆ ਜਾ ਸਕਦਾ ਹੈ ਕਿ ਕਿਵੇਂ ਹਰਿਆਣਾ ਸਰਕਾਰ ਦੇ ਵੱਲੋਂ ਕਿਸ ਤਰੀਕੇ ਦੀ ਪੂਰੀ ਤਿਆਰੀ ਕੀਤੀ ਗਈ ਹੈ। ਸਿੱਧਾ ਰੁਖ ਕਰਦੇ ਹਾਂ, ਗੌਰਵ ਸ਼ੁਕਲਾ ਸਾਡੇ ਸਹਿਯੋਗੀ ਲਗਾਤਾਰ shambhu border ਤੋਂ ਲਾਈਵ ਜੁੜੇ ਹੋਏ ਨੇ। Gaurav, over to you.
ਜੀ ਬਿਲਕੁਲ, ਤਾਂ ਤੁਸੀਂ ਇਸ ਨੂੰ ਮੌਕ ਡਰਿਲ ਕਹਿ ਲਓ ਜਾਂ ਫਿਰ ਜਿਸ ਤਰੀਕੇ ਦੇ ਨਾਲ ਸਥਿਤੀ ਇਸ ਸਮੇਂ ਪਿਛਲੇ ਕੁਝ ਦਸ ਮਿੰਟ ਦੇ ਵਿੱਚ ਨਜ਼ਰ ਆਈ ਹੈ, ਥੋੜਾ ਜਿਹਾ ਪੁਲਿਸ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਕਿਉਂਕਿ ਇੱਥੇ ਵੀਹ ਪੰਜਾਹ ਲੋਕ ਹੀ ਨੇ, ਪਰ ਬਾਵਜੂਦ ਇਸ ਦੇ ਬਿਲਕੁਲ ਜਿਹੜੇ ਹੰਝੂ ਗੈਸ ਦੇ ਗੋਲੇ ਉਹ ਛੱਡ ਦਿੱਤੇ ਗਏ ਸੀ ਔਰ ਉਸ ਤੋਂ ਬਾਅਦ ਇੱਕ ਵਾਰੀ ਭੱਜਦੌੜ ਦਾ ਮਾਹੌਲ ਤਾਂ ਜ਼ਰੂਰ ਬਣਦਾ ਹੋਇਆ ਇੱਥੇ ਨਜ਼ਰ ਆਇਆ। ਉਸ ਤੋਂ ਬਾਅਦ ਦੁਬਾਰਾ ਤੁਸੀਂ ਕਹਿ ਸਕਦੇ ਹੋ ਕਿ ਮੀਡੀਆ ਉਸ ਵਾਲੇ ਪਾਸੇ ਜ਼ਰੂਰ ਪਹੁੰਚੀ ਹੈ, ਪਰ ਹਰਿਆਣਾ ਪੁਲਿਸ ਦੇ ਵੱਲੋਂ ਇਹ ਇੱਕ ਤਰੀਕੇ ਨਾਲ ਮੈਸੇਜ ਦੇਣ ਦੀ ਸ਼ਾਇਦ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਕੋਸ਼ਿਸ਼ ਕੀਤੀ ਗਈ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਫਾਇਰ ਕਰ ਰਹੇ ਹੋ ਅਸੀਂ ਇੱਥੇ ਡਟੇ ਰਹਾਂਗੇ। ਬਹੁਤ ਸਾਰੇ ਲੋਕ ਇੱਥੇ ਜਿਹੜੇ ਸਥਾਨਕ ਲੋਕ ਪਹੁੰਚੇ ਹੋਏ ਨੇ ਔਰ ਹੰਝੂ ਗੈਸ ਦੇ ਗੋਲੇ ਇੱਕ ਵਾਰ ਛੱਡੇ ਗਏ ਨੇ, ਤਾਂ ਮੌਕ ਡਰਿਲ ਤੁਸੀਂ ਕਹਿ ਸਕਦੇ ਹੋ, ਪਰ ਜਦੋਂ ਆਮ ਲੋਕਾਂ ਦੇ ਉੱਤੇ, ਕਿਉਂਕਿ ਇੱਥੇ ਬਹੁਤ ਸਾਰੀਆਂ ਗੱਡੀਆਂ ਖੜੀਆਂ ਹੋਈਆਂ ਨੇ, ਤਾਂ ਮੌਕ ਡਰਿਲ ਤਾਂ ਆਪਾਂ ਕਿਵੇਂ ਕਹਿ ਸਕਦੇ ਹਾਂ? ਡਾਇਰੈਕਟਲੀ ਐਕਸ਼ਨ ਤੁਸੀਂ ਕਹਿ ਸਕਦੇ ਹੋ ਕਿ ਉਹ ਸ਼ੁਰੂ ਹੁੰਦਾ ਹੋਇਆ ਵੀ ਨਜ਼ਰ ਆਇਆ। ਇੱਕ ਵਾਰ ਫਿਰ ਤੋਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾ ਦਈਏ। ਮੇਰੇ ਸਹਿਯੋਗੀ ਵਿਨੋਦ ਲਗਾਤਾਰ ਸਾਡੇ ਤੱਕ ਤਸਵੀਰ ਪਹੁੰਚਾ ਰਹੇ ਨੇ ਔਰ ਇਨਫੈਕਟ ਸਾਡੇ ਨਾਲ ਸਾਡੇ ਸਹਿਯੋਗੀ ਯਸ਼ ਤੇ ਅਰਸ਼ ਵੀ ਲਗਾਤਾਰ ਹਰ ਇੱਕ ਇੱਕ ਤਸਵੀਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਹੰਝੂ ਗੈਸ ਦੇ ਗੋਲਿਆਂ ਦੀ ਵਜ੍ਹਾ ਦੇ ਨਾਲ ਮੀਡੀਆ ਥੋੜਾ ਜਿਹਾ ਪਿੱਛੇ ਜ਼ਰੂਰ ਆਇਆ। ਹਾਲਾਂਕਿ ਜਿਹੜੇ ਸਲੈਬਸ ਨੇ, ਸਲੈਬਸ ਤੱਕ ਮੀਡੀਆ ਜਾਂਦਾ ਜਾਂ ਲੋਕ ਜਾਂਦੇ ਨੇ, ਉਸ ਤੋਂ ਬਾਅਦ ਵਾਪਸ ਪਿੱਛੇ ਮੁੜ ਆਉਂਦੇ ਨੇ, ਪਰ ਬਾਵਜੂਦ ਇਸ ਦੇ ਪੁਲਿਸ ਦਾ ਐਕਸ਼ਨ ਸਾਨੂੰ ਜ਼ਰੂਰ ਨਜ਼ਰ ਆਇਆ। ਖੈਰ ਦੁਬਾਰਾ ਲੋਕ ਉੱਥੇ ਪਹੁੰਚ ਜਾਂਦੇ ਨੇ ਔਰ ਜਿਹੜੀ ਤਸਵੀਰ ਨਜ਼ਰ ਆਉਂਦੀ ਹੈ। ਖੈਰ ਕਈ ਰਾਉਂਡ ਦਾਗੇ ਗਏ ਨੇ ਹੰਝੂ ਗੈਸ ਦੇ ਗੋਲਿਆਂ ਦਾ ਮੈਂ ਇਸਤੇਮਾਲ ਦਾ ਜ਼ਿਕਰ ਕਰਾਂ, ਕਈ ਰਾਉਂਡ ਕਰੀਬ ਤੁਸੀਂ ਕਹਿ ਸਕਦੇ ਹੋ ਕਿ ਜਦੋਂ ਮੈਂ ਦੇਖ ਰਿਹਾ ਸੀ ਅਸਮਾਨ ਦੇ ਵਿੱਚੋਂ ਹੰਝੂ ਗੈਸ ਦੇ ਜਿਹੜੇ ਟੀਅਰ ਗੈਸ ਉਹਨਾਂ ਨੇ ਫਾਇਰ ਕੀਤੇ ਉੱਡਦੇ ਹੋਏ ਇੱਧਰ ਆਏ, ਤਾਂ ਕਰੀਬ ਕਰੀਬ ਅੱਠ ਤੋਂ ਦਸ ਤਾਂ ਜ਼ਰੂਰ ਸੀਗੇ ਔਰ ਦੋਵੇਂ ਵਾਲੇ ਪਾਸੇ ਤੋਂ ਦੋਵੇਂ ਪਾਸੇ ਲੋਕ ਮੌਜੂਦ ਸੀ ਔਰ ਦੋਵੇਂ ਵਾਲੇ ਪਾਸੇ ਤੋਂ ਹੰਝੂ ਗੈਸ ਦੇ ਗੋਲੇ ਛੱਡੇ ਗਏ। ਔਰ ਹੁਣ ਤੁਸੀਂ ਕਹੋ ਕਿ ਮੀਡੀਆ ਨੂੰ ਪਿੱਛੇ ਕਰਨ ਦੇ ਲਈ ਸੀ ਜਾਂ ਫਿਰ ਕਿਉਂ ਇਸ ਤਰੀਕੇ ਦਾ ਵਤੀਰਾ ਕੀਤਾ ਗਿਆ, ਇਹ ਇਹ ਹੁਣ ਹਰਿਆਣਾ ਪੁਲਿਸ ਜ਼ਿਆਦਾ ਬਿਹਤਰ ਦੱਸ ਸਕਦੀ ਹੈ। ਪਰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਵੀ ਹੁੰਦੀ ਹੈ ਕਿ ਕਿਸ ਤਰੀਕੇ ਨਾਲ ਤਿਆਰੀਆਂ ਨੇ, ਕਿ ਜੇਕਰ ਭੀੜ ਇਕੱਠੀ ਹੁੰਦੀ ਹੈ ਤਾਂ ਫਿਰ ਉਹਨਾਂ ਨੂੰ ਖਦੇੜਨ ਦੇ ਲਈ ਕਿਸ ਤਰੀਕੇ ਨਾਲ ਟੀਅਰ ਗੈਸ ਦਾ ਇਸਤੇਮਾਲ ਕੀਤਾ ਜਾਏਗਾ। ਹੁਣ ਜੇਕਰ ਇੱਥੇ ਪਹੁੰਚਦੇ ਨੇ ਲੋਕ ਤਾਂ ਟੀਅਰ ਗੈਸ ਦੇ ਦੇ ਨਾਲ ਜਿਹੜੀ ਉੱਥੇ ਦੀ ਤੁਸੀਂ ਕਹਿ ਸਕਦੇ ਹੋ ਕਿ ਪੈਰਾਮਿਲਟਰੀ ਫੋਰਸ ਜਾਂ ਹਰਿਆਣਾ ਦੀ ਪੁਲਿਸ, ਉਹ ਬਿਲਕੁਲ ਰੈਡੀ ਨਜ਼ਰ ਆ ਰਹੀ ਹੈ ਕਿ ਇੱਕਦਮ ਕਿਸੇ ਵੀ ਟਾਈਮ ਤੁਸੀਂ ਟੀਅਰ ਗੈਸ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ। ਜੇ ਕਿਸਾਨ ਇੱਥੇ ਪਹੁੰਚਦੇ ਨੇ ਤਾਂ ਕਿਸਾਨ ਬਾਖੂਬੀ ਇਸ ਚੀਜ਼ ਨੂੰ ਦੇਖ ਰਹੇ ਹੋਣਗੇ, ਸਮਝ ਰਹੇ ਹੋਣਗੇ ਕਿ ਕਿਵੇਂ ਟੀਅਰ ਗੈਸ ਦਾ ਇਸਤੇਮਾਲ ਇੱਥੇ ਕੀਤਾ ਜਾ ਰਿਹਾ ਹੈ। ਤਸਵੀਰਾਂ ਮੈਂ ਦਿਖਾਣਾ, ਫਿਰ ਦੁਬਾਰਾ ਮੀਡੀਆ ਥੋੜਾ ਜਿਹਾ ਨਜ਼ਦੀਕ ਪਹੁੰਚੇ। ਆਮ ਲੋਕ ਜਿਹੜੇ ਇੱਥੇ ਸੌ ਦੋ ਸੌ ਸਾਨੂੰ ਨਜ਼ਰ ਆ ਰਹੇ ਸੀ, ਜਿਹੜੇ ਇਕੱਠੇ ਹੋ ਗਏ ਸੀ, ਉਹ ਲੋਕ ਹੁਣ ਜਾ ਚੁੱਕੇ ਨੇ, ਪਿੱਛੇ ਹੋ ਗਏ ਨੇ ਲੋਕ। ਉਹ ਉਹਨਾਂ ਨੂੰ ਤਾਂ ਲਾਜ਼ਮੀ ਤੌਰ ਤੇ ਪਿੱਛੇ ਖਦੇੜਨ ਦੇ ਵਿੱਚ ਕਾਮਯਾਬ ਰਹੀ ਹੈ ਹਰਿਆਣਾ ਦੀ ਪੁਲਿਸ। ਇਨਫੈਕਟ ਕੱਲ ਵੀ ਆਪਾਂ ਦੇਖਿਆ ਸੀ ਕਿ ਇੱਕ ਤਰੀਕੇ ਨਾਲ ਜਿਹੜੀ ਮੌਕ ਡਰਿਲ ਜਾਂ ਫਿਰ ਹੰਝੂ ਗੈਸ ਦੇ ਗੋਲਿਆਂ ਦਾ ਇਸਤੇਮਾਲ ਕਰ ਦਿੱਤਾ ਗਿਆ ਸੀ ਔਰ ਅੱਜ ਇੱਕ ਵਾਰ ਫਿਰ ਤੋਂ ਕਰ ਦਿੱਤਾ ਗਿਆ ਹੈ ਔਰ ਉਸ ਦੀ ਵਜ੍ਹਾ ਦੇ ਨਾਲ ਇੱਕ ਸਥਿਤੀ ਵੱਖਰੀ ਤਰੀਕੇ ਨਾਲ ਬਣ ਗਈ। ਇਨਫੈਕਟ ਪਰਮਿੰਦਰ, ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਇਹ ਹਰਿਆਣਾ ਦੀ ਪੁਲਿਸ ਆਪਣੇ ਪੱਧਰ ਦੇ ਉੱਤੇ ਕੋਈ ਰਿਹਰਸਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੁਹਾਨੂੰ ਪੈਰਾਮਿਲਟਰੀ ਫੋਰਸ ਦੇ ਜਵਾਨ ਉੱਥੇ ਨਜ਼ਰ ਆ ਰਹੇ ਹੋਣਗੇ। ਫਿਲਹਾਲ ਕੋਈ ਵੀ ਬੈਰੀਕੇਡ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਬੈਰੀਕੇਡ ਨੂੰ ਕ੍ਰਾਸ ਕਰਕੇ ਕਿਤੇ ਨਹੀਂ ਜਾਣਾ ਕਿਸੇ ਨੇ, ਸਿਰਫ ਸਲੈਬ ਤੱਕ ਲੋਕ ਜਾਂਦੇ ਨੇ। ਇੱਥੇ ਖੜ ਕੇ ਜ਼ਰੂਰ ਕਦੇ ਨਾਅਰੇਬਾਜ਼ੀ ਹੁੰਦੀ ਹੈ ਜਾਂ ਕਦੇ ਕੋਈ ਜੈਕਾਰੇ ਛੱਡ ਦਿੱਤੇ ਜਾਂਦੇ ਨੇ। ਇੱਥੋਂ ਤੱਕ ਹੀ ਫਿਲਹਾਲ ਇਹ ਸਾਰੀ ਸਥਿਤੀ ਸਾਨੂੰ ਨਜ਼ਰ ਆਈ ਹੈ ਜੋ ਇੱਥੇ ਦਿਖ ਰਿਹਾ ਸੀ।
ਆ ਗੌਰਵ, ਜਿਵੇਂ ਕਿ ਤਸਵੀਰਾਂ ਵੀ ਅਸੀਂ ਵਿਖਾਈਆਂ ਜਦੋਂ ਮੌਕ ਡਰਿਲ ਕੀਤੀ ਜਾ ਰਹੀ ਸੀ, ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਹਾਲਾਂਕਿ ਸਥਾਨਕ ਲੋਕ ਵੀ ਉੱਥੇ ਮੌਜੂਦ ਸਨ ਤੇ ਇਹ ਵੀ ਸੁਭਾਵਿਕ ਹੈ ਕਿਸ ਤਰ੍ਹਾਂ ਦੀ ਪਰੇਸ਼ਾਨੀ ਲੋਕਾਂ ਨੂੰ ਆਈ, ਕਿਉਂਕਿ ਜਦੋਂ ਇਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ, ਧੂੰਆਂ ਨਿਕਲਦਾ ਤੇ ਕਈ ਵਾਰ ਸਾਹ ਲੈਣਾ ਵੀ ਮੁਸ਼ਕਲ ਹੋ ਜਾਂਦਾ ਹੈ।
ਪਰ ਜਦੋਂ ਹੰਝੂ ਗੈਸ ਦੇ ਗੋਲਿਆਂ ਦਾ ਇਸਤੇਮਾਲ ਹੋ ਗਿਆ। ਬਿਲਕੁਲ, ਮੈਂ ਤੁਹਾਨੂੰ ਦੱਸਾਂ ਕਿ ਜਦੋਂ ਜਦੋਂ ਟੀਅਰ ਗੈਸ ਛੱਡੀ ਗਈ ਹੈ ਤਾਂ ਮੇਰੇ ਤੋਂ ਕਰੀਬ ਦਸ ਪੰਦਰਾਂ ਫੁੱਟ ਦੂਰ ਆ ਕੇ ਇੱਕ ਟੀਅਰ ਗੈਸ ਦਾ ਜਿਹੜਾ ਬੰਬ ਕਹਿ ਲਓ ਤੁਸੀਂ, ਟੀਅਰ ਗੈਸ ਆ ਕੇ ਹੰਝੂ ਹੰਝੂ ਗੈਸ ਦਾ ਗੋਲਾ ਆ ਕੇ ਡਿੱਗਿਆ ਏ, ਆ ਕੇ ਉਹ ਬਲਾਸਟ ਹੁੰਦਾ, ਪ੍ਰੋਪਰ ਬਲਾਸਟ ਦਾ ਆਵਾਜ਼ ਆਉਂਦੀ ਹੈ, ਉਸ ਤੋਂ ਬਾਅਦ ਉਹਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੁੰਦਾ। ਅੱਛਾ, ਮੈਂ ਪਿੱਛੇ ਨੂੰ ਮੂਵ ਕੀਤਾ ਉਸ ਟਾਈਮ ਪਰਮਿੰਦਰ ਕਿ ਜਦੋਂ ਕਰੀਬ ਦਸ ਤੋਂ ਪੰਦਰਾਂ ਫੁੱਟ ਦੂਰ ਸੀ ਮੈਂ, ਫਿਰ ਕਿਉਂਕਿ ਸਾਰੇ ਲੋਕ ਪਿਛਲੇ ਪਾਸੇ ਮੂਵ ਹੋਏ ਸੀ, ਮੈਂ ਵੀ ਪਿਛਲੇ ਪਾਸੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਉਸ ਟੀਅਰ ਗੈਸ ਦੇ ਧੂੰਏ ਦੇ ਵਿੱਚੋਂ ਹਲਕਾ ਨਿਕਲ ਕੇ ਜਾਣਾ ਪਿਆ। ਤਾਂ ਇੱਕਦਮ ਸਾਹ ਲੈਣ 'ਚ ਮੁਸ਼ਕਿਲ ਔਰ ਅੱਖਾਂ ਦੇ ਵਿੱਚ ਜਲਨ, ਪੂਰੇ ਫੇਸ ਦੇ ਉੱਤੇ ਬਹੁਤ ਜ਼ਿਆਦਾ ਜਲਨ ਹੋ ਰਹੀ ਸੀ।
ਜੀ
ਥੋੜੀ ਦੇਰ ਬਾਅਦ ਕਰੀਬ ਕਰੀਬ ਤੁਸੀਂ ਕਹਿ ਸਕਦੇ ਹੋ ਦੋ ਚਾਰ ਪੰਜ ਮਿੰਟ ਬਾਅਦ, ਕਿਉਂਕਿ ਮੈਂ ਕਾਫੀ ਅੱਗੇ ਨਿਕਲ ਗਿਆ ਸੀ, ਉਸ ਤੋਂ ਬਾਅਦ ਜਾ ਕੇ ਥੋੜਾ ਜਿਹਾ ਮੇਰੇ ਸਹਿਯੋਗੀਆਂ ਨੇ ਸਾਨੂੰ ਪਾਣੀ ਵੀ ਦਿੱਤਾ, ਤਾਂ ਉਸ ਤੋਂ ਬਾਅਦ ਥੋੜਾ ਸੈਟਲ ਡਾਊਨ ਹੋਇਆ। ਪਰ ਜੇਕਰ ਤੁਸੀਂ ਉਸ ਥਾਂ ਦੇ ਉੱਤੇ ਮੌਜੂਦ ਰਹੋ, ਉਸੇ ਥਾਂ ਦੇ ਉੱਤੇ ਰਹੋ, ਯਾਨੀ ਕਿ ਜਿੱਥੇ ਟੀਅਰ ਗੈਸ ਦਾ ਧੂੰਆਂ ਹੈਗਾ ਏ ਜਾਂ ਉਸ ਦੇ ਆਲੇ ਦੁਆਲੇ ਰਹੋ, ਤਾਂ ਫੇਂਟ ਹੋਣ ਵਰਗੀ ਸਥਿਤੀ ਵੀ ਲਾਜ਼ਮੀ ਤੌਰ ਤੇ ਬਣ ਸਕਦੀ ਹੈ।
ਜੀ
ਤਾਂ ਹੁਣ ਕਿਸਾਨ ਕਿਵੇਂ ਹੈਂਡਲ ਕਰਦੇ ਨੇ ਇਸ ਚੀਜ਼ ਨੂੰ, ਉਹਨਾਂ ਦੇ ਕੋਲ ਕੀ ਪਲੈਨਿੰਗ ਹੋਏਗੀ, ਕਿ ਇਹ ਐਕਸਟ੍ਰੀਮ ਹੈ ਹਰਿਆਣਾ ਪੁਲਿਸ ਦੇ ਵੱਲੋਂ ਕਿ ਜੇਕਰ ਕੋਈ ਐਕਸ਼ਨ ਲਿਆ ਜਾਂਦਾ ਹੈ ਜਾਂ ਫਿਰ ਕੋਈ ਹਲਚਲ ਨਜ਼ਰ ਆਉਂਦੀ ਹੈ ਤਾਂ ਟੀਅਰ ਗੈਸ ਦਾ ਇਸਤੇਮਾਲ ਕਰ ਲੈਣਗੇ, ਤਾਂ ਉਸ ਤੋਂ ਬਾਅਦ ਇਹ ਸਥਿਤੀ ਹੋ ਜਾਏਗੀ, ਇਹ ਦੇਖਣਾ ਰਹੇਗਾ। ਫਿਲਹਾਲ ਹਰਿਆਣਾ ਪੁਲਿਸ ਆਪਣੀ ਤਾਕਤ ਦਿਖਾਉਣ ਦੀ ਕੋਸ਼ਿਸ਼, ਮੈਂ ਕਹਿ ਰਿਹਾ ਕਿ ਲਾਜ਼ਮੀ ਤੌਰ ਤੇ ਨਜ਼ਰ ਆਉਂਦੀ ਹੈ ਕਿ ਉਸ ਦੇ ਵਿੱਚ ਜ਼ਰੂਰ ਆਪਣੀ ਸਟਰੈਂਥ, ਤਾਕਤ ਜਾਂ ਕਿਵੇਂ ਦਾ ਐਕਸ਼ਨ ਉਹ ਲੈ ਸਕਦੇ ਨੇ, ਉਹ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਪਰਮਿੰਦਰ,
ਜੀ। ਅੱਛਾ ਗੌਰਵ, ਜਦੋਂ ਅਸੀਂ ਅੱਜ ਦੀਆਂ ਤਸਵੀਰਾਂ ਦਾ ਜ਼ਿਕਰ ਕਰ ਰਹੇ ਹਾਂ ਤੇ ਨਾਲ ਹੀ ਦੋ ਹਜ਼ਾਰ ਵੀਹ ਵਾਲੀਆਂ ਤਸਵੀਰਾਂ ਦਾ ਵੀ ਜ਼ਿਕਰ ਕਰਨਾ ਬਣਦਾ। ਉਸ ਵੇਲੇ ਵੀ shambhu border ਬਹੁਤ ਅਹਿਮ ਸੀਗਾ, ਤੁਸੀਂ ਖੁਦ ਗਰਾਊਂਡ ਜ਼ੀਰੋ ਤੇ ਪੂਰੀ ਕਵਰੇਜ ਕੀਤੀ ਸੀ। ਜੇ ਉਸ ਵੇਲੇ ਦੇ ਨਾਲ ਤੁਲਨਾ ਕੀਤੀ ਜਾਵੇ, ਜੋ ਤੁਸੀਂ ਨੇੜਿਓਂ ਪੂਰੀਆਂ ਤਸਵੀਰਾਂ ਵੇਖ ਵੀ ਰਹੇ ਹੋ ਤੇ ਦਰਸ਼ਕਾਂ ਨੂੰ ਵੀ ਵਿਖਾ ਰਹੇ ਹੋ, ਜੇਕਰ ਤੁਲਨਾ ਕੀਤੀ ਜਾਵੇ ਤਾਂ ਕਿੰਨਾ ਕੁ ਵੱਡਾ ਫਰਕ ਤਿਆਰੀਆਂ ਦੇ ਲਿਹਾਜ਼ ਦੇ ਨਾਲ, ਜਿਵੇਂ ਹਾਲਾਂਕਿ ਕਿਸਾਨ ਕੋਈ ਉੱਥੇ ਪਹੁੰਚਿਆ ਵੀ ਨਹੀਂ ਹੈ ਤੇ ਉਸ ਤੇ ਇਸ ਦੇ ਬਾਵਜੂਦ ਵੀ ਇੱਕ ਤਰ੍ਹਾਂ ਦਾ ਐਕਸ਼ਨ ਜਿਹੜਾ ਕਿ ਕਰਦੇ ਹੋਏ ਇੱਕ ਮੈਸੇਜ ਵੀ ਦਿੱਤਾ ਜਾ ਰਿਹਾ।
ਦੇਖੋ ਪਰਮਿੰਦਰ, ਮੈਂ ਤਿਆਰੀਆਂ ਦਾ ਲਗਾਤਾਰ ਸਵੇਰ ਦਾ ਜ਼ਿਕਰ ਕਰ ਰਿਹਾ ਕਿ ਹਰਿਆਣਾ ਪੁਲਿਸ ਦੀਆਂ ਤਿਆਰੀਆਂ ਇੱਕ ਅਲੱਗ ਲੈਵਲ ਦੀਆਂ ਨੇ।
ਹੂੰ
ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹਰਿਆਣਾ ਪੁਲਿਸ ਨੇ ਕੋਈ ਇੱਕ ਨਾਰਮਲ ਜਿਹੀ ਤਿਆਰੀ ਕਰ ਲਈ ਕਿ ਠੀਕ ਹੈ ਹਜ਼ਾਰ ਲੋਕ ਆ ਰਹੇ ਨੇ, ਉਹਨਾਂ ਨੂੰ ਫੜ ਕੇ ਆਪਾਂ ਅੰਦਰ ਕਰ ਦਾਂਗੇ ਜਾਂ ਹਿਰਾਸਤ ਦੇ ਵਿੱਚ ਲੈ ਕੇ ਕੋਈ ਟੈਂਪਰੇਰੀ ਜੇਲ੍ਹ ਦੇ ਵਿੱਚ ਡੱਕ ਦੇਵਾਂਗੇ, ਉਵੇਂ ਦੀਆਂ ਤਿਆਰੀਆਂ ਨਹੀਂ ਨੇ। ਉਹ ਨੈਕਸਟ ਸਟੈਪ ਹੈ। ਉਸ ਤੋਂ ਪਹਿਲਾਂ ਇੱਕ ਬੈਰੀਕੇਡ ਵਾਲੀ ਮੈਂ ਗੱਲ ਕਰ ਰਿਹਾ ਕਿ ਰੋਡ ਦੇ ਉੱਤੋਂ ਕ੍ਰਾਸ ਕਰਕੇ ਜਾਣਾ, ਇਹਨਾਂ ਨੂੰ ਬੈਰੀਕੇਡਸ ਨੂੰ ਹਟਾ ਕੇ ਜਾਣਾ ਤਾਂ ਬਹੁਤ ਮੁਸ਼ਕਿਲ ਨਜ਼ਰ ਆਉਂਦਾ ਹੈ ਇੱਥੇ।
ਹੂੰ
ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜੇਕਰ ਹੁਣ ਕੋਈ ਅਲੱਗ ਇਕਵਿਪਮੈਂਟ ਲੈ ਕੇ ਇੱਥੇ ਪਹੁੰਚ ਗਏ ਕਿਸਾਨ, ਕੋਈ ਜੇਸੀਬੀ ਲੈ ਕੇ ਪਹੁੰਚ ਗਏ ਤਾਂ ਗੱਲ ਵੱਖਰੀ ਹੈ, ਕਿਉਂਕਿ ਆਖਿਰ ਨੂੰ ਹਰਿਆਣਾ ਪੁਲਿਸ ਵੀ ਕਿਸੇ ਦਿਨ ਹਟਾਏਗੀ ਇਹਨਾਂ ਨੂੰ ਖੁਦ, ਜੇਕਰ ਕਿਸਾਨ ਨਹੀਂ ਹਟਾਉਂਦੇ ਹੈਗੇ ਤਾਂ ਉਹ ਇੱਕ ਸਥਿਤੀ ਜ਼ਰੂਰ ਹੈ। ਪਿਛਲੀ ਵਾਰ ਮੈਨੂੰ ਯਾਦ ਹੈ ਕਿ ਮੈਂ ਖਨੌਰੀ ਬਾਰਡਰ ਦੇ ਉੱਤੇ ਦੋ ਹਜ਼ਾਰ ਵੀਹ ਦੇ ਵਿੱਚ ਮੌਜੂਦ ਸੀ, ਤਾਂ ਉਸ ਸਮੇਂ ਕੀ ਸੀ, ਉਹਨਾਂ ਨੇ ਬੈਰੀਕੇਡ ਕੀਤਾ ਸੀ, ਬਹੁਤ ਵੱਡੇ ਵੱਡੇ ਸੰਗਲ ਬੰਨ੍ਹ ਕੇ ਪੂਰੇ ਬੈਰੀਕੇਡ ਲਗਾ ਦਿੱਤੇ ਗਏ, ਬਲੌਕਸ ਰੱਖ ਦਿੱਤੇ ਗਏ, ਪਰ ਬਹੁਤ ਆਸਾਨੀ ਦੇ ਨਾਲ ਅਸੀਂ ਉਹਨਾਂ ਨੂੰ ਕ੍ਰਾਸ ਕਰਕੇ ਹਰਿਆਣਾ ਵਾਲੇ ਪਾਸੇ ਜਾ ਪਾ ਰਹੇ ਸੀ।
ਹੂੰ
ਇਹ ਮੈਂ ਖਨੌਰੀ ਬਾਰਡਰ ਦਾ ਤੁਹਾਨੂੰ ਅਪਡੇਟ ਦੇ ਰਿਹਾ ਦੋ ਹਜ਼ਾਰ ਵੀਹ ਦੇ ਵਿੱਚ ਕਿ ਤੁਸੀਂ ਕ੍ਰਾਸ ਕਰੋ, ਟੱਪ ਕੇ ਪਰਲੇ ਪਾਸੇ ਚਲੇ ਜਾਓ।
ਜੀ
ਅੱਛਾ, ਪੁਲਿਸ ਵਾਲੇ ਵੀ ਨਹੀਂ ਰੋਕ ਰਹੇ ਸੀ ਕਿ ਪੁਲਿਸ ਵਾਲੇ ਰੋਕਦੇ ਹੁਣ ਨਹੀਂ, ਐਵੇਂ ਨਹੀਂ ਸੀ। ਪਰ ਇਸ ਵਾਰ ਬਿਲਕੁਲ ਅਲੱਗ ਹੈ, ਤੁਸੀਂ ਪੈਦਲ ਨਹੀਂ ਜਾ ਸਕਦੇ। Car car two wheeler, tractor, bus, truck ਤਾਂ ਛੱਡ ਦਿਓ, ਤੁਸੀਂ ਪੈਦਲ ਨਹੀਂ ਜਾ ਸਕਦੇ।
ਹੂੰ
ਤੁਸੀਂ ਪੈਦਲ ਉਸ ਪਾਸੇ ਨਹੀਂ ਜਾ ਸਕਦੇ, ਤੁਸੀਂ ਪੈਦਲ ਦਰਿਆ ਦੇ ਵਿੱਚ ਹੋ ਕੇ ਨਹੀਂ ਜਾ ਸਕਦੇ, ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਜਿਵੇਂ ਨੀਚੇ ਪਾਣੀ ਹੈ, ਪਾਣੀ ਤੋਂ ਬਾਅਦ ਵੀ ਪੁਲਿਸ ਦੇ ਜਵਾਨ ਜਿਹੜੇ ਹਰਿਆਣਾ ਪੁਲਿਸ ਔਰ ਪੈਰਾਮਿਲਟਰੀ ਫੋਰਸ ਲੱਗੀ ਹੋਈ ਹੈ, ਤਾਂ ਉਸ ਤਰੀਕੇ ਦੀਆਂ ਤਿਆਰੀਆਂ ਨੇ। ਵਿਨੋਦ, ਤਸਵੀਰਾਂ ਜ਼ਰੂਰ ਦਿਖਾਉਂਦੇ ਰਹੋ। ਤਾਂ ਉਸ ਤਰੀਕੇ ਦੀਆਂ ਤਿਆਰੀਆਂ ਨੇ। ਦੇਖੋ, ਇੱਕ ਮੌਕ ਡਰਿਲ ਕਰਕੇ ਜਾਂ ਰਿਹਰਸਲ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਉੱਥੋਂ ਹੁਣ ਜਿਹੜੇ ਹਰਿਆਣਾ ਪੁਲਿਸ ਨੇ ਜਵਾਨ ਲਗਾਏ ਸੀ ਜਾਂ ਪੈਰਾਮਿਲਟਰੀ ਫੋਰਸ ਲਗਾਈ ਹੋਈ ਸੀ।
ਹਾਂ ਠੀਕ ਹੈ ਗੌਰਵ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਨੂੰ ਲਾਈਵ ਤਸਵੀਰਾਂ ਵਿਖਾਈਆਂ ਸ਼ੰਭੂ ਬਾਰਡਰ ਦੀਆਂ ਕਿ ਕਿਸ ਤਰੀਕੇ ਦੇ ਨਾਲ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਇਸ ਤੋਂ ਇਲਾਵਾ ਬਾਕੀ ਬਾਰਡਰਾਂ ਦੀ ਵੀ ਗੱਲ ਕੀਤੀ ਹੈ ਤਾਂ ਪੂਰੀ ਦੇ ਪੂਰੇ ਤਰ੍ਹਾਂ ਬਾਰਡਰ ਸੀਲ ਕਰ ਦਿੱਤੇ ਗਏ ਨੇ। ਟਰੈਕਟਰ ਟਰਾਲੀ ਤਾਂ ਬਹੁਤ ਦੂਰ ਦੀ ਗੱਲ ਹੈ, ਪੈਦਲ ਜਾਣਾ ਵੀ ਮੁਸ਼ਕਲ ਹੈ। ਪੈਦਲ ਜਾਣਾ ਵੀ, ਪੰਜਾਬ ਤੋਂ ਹਰਿਆਣਾ ਦੇ ਵਿੱਚ ਦਾਖਲ ਹੋਣਾ, ਇਹ ਵੀ ਇਹਨਾਂ ਹਾਲਾਤਾਂ ਦੇ ਵਿੱਚ ਬਹੁਤ ਮੁਸ਼ਕਲ ਨਜ਼ਰ ਆ ਰਿਹਾ। ਤੇ ਇਸ ਤੋਂ ਇਸ ਗੱਲ ਦਾ ਤਾਂ ਸਾਫ਼ ਤੌਰ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਸਾਨਾਂ ਨੂੰ ਰੋਕਣ ਵਾਸਤੇ ਹਰਿਆਣਾ ਸਰਕਾਰ ਦੇ ਵੱਲੋਂ, ਹਰਿਆਣਾ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਦੀ ਤਿਆਰੀ ਕੀਤੀ ਗਈ ਹੈ।